ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਬਲਵੀਰ ਮੈਸਰਖਾਨਾ। ਇਹ ਨਾ ਤੁਹਾਨੂੰ ਅੱਜ ਪੁਰਾਣਾ ਸਮਾਨ ਦਿਖਾਉਣੇ, ਇਹ ਹੈਗਾ ਪਿੰਡ ਬੁਰਜ ਗਿੱਲ। ਹਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਇੱਥੇ ਨਾ ਵਿਰਾਸਤੀ ਸਮਾਨ ਹੈ ਜੀ ਸਾਰਾ, ਟੋਟਲ ਜਿੰਨਾ ਵੀ ਹੈਗਾ ਆਪਣੇ ਘਰਾਂ ਦੇ ਵਿੱਚ ਪਹਿਲਾਂ ਵਰਤਿਆ ਜਾਂਦਾ ਸੀ। ਹਾਂ, ਘਰ 'ਚ ਬਣਾਇਆ ਹੋਇਆ। ਇਹ ਸੰਦੂਕ ਆ ਜਿਹੜਾ ਆਪਣੇ ਪੁਰਾਣੇ ਬੇਬੇ ਕੋਲੇ ਹੁੰਦਾ ਸੀ। ਤੇ ਇਹ ਸਕੂਟਰ ਤਾਂ ਚਲੋ ਅੱਜ ਵੀ ਚੱਲਦੇ ਆ। ਤੇ ਇਹ ਰੱਥ ਆ। ਹਾਂਜੀ, ਤੇ ਬਾਕੀ ਆ ਬਾਈ ਨੂੰ, ਬਾਈ, ਸਤਿ ਸ਼੍ਰੀ ਅਕਾਲ ਜੀ। ਤੇ ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸਵਰਨ ਸਿੰਘ ਹੈ ਜੀ।
ਅੱਛਾ, ਸਵਰਨ ਸਿੰਘ।
ਹਾਂਜੀ।
ਤੇ ਸਰਦਾਰ ਜੀ, ਤੁਸੀਂ ਜਿਹੜਾ ਸਮਾਨ ਲੈ ਕੇ ਆਂਦੇ, ਮਤਲਬ ਪਿੰਡਾਂ ਚੋਂ ਇਕੱਠੇ ਕੀਤਾ ਕਿ ਤੁਹਾਡੇ ਕੋਲ ਆਪਦੇ ਕੋਲ ਸੀ?
ਕੁਛ ਅਸੀਂ ਲੈ ਵੀ ਆਉਂਦੇ ਜੀ, ਉਹਦਾ ਸੁਨੇਹਾ ਭੇਜ ਦਿੰਦਾ ਜੀ।
ਠੀਕ ਹੈ ਜੀ।
ਤੇ ਕੁਛ ਮਤਲਬ ਕਿ ਸਾਨੂੰ ਦੇ ਵੀ ਜਾਂਦੇ ਲੋਕ ਜੀ।
ਠੀਕ ਹੈ, ਦੇ ਜਾਂਦੇ।
ਮੁੱਲ ਵਾਲਾ ਫਿਰ ਮੁੱਲ ਹੀ ਲੈਣਾ।
ਹਾਂਜੀ। ਤੇ ਇਹ ਸਾਨੂੰ ਮਾੜਾ ਜਿਹਾ ਦੱਸੋਗੇ ਨਾਲ ਨਾਲ ਤੁਰ ਫਿਰ ਕੇ ਵੀ ਕੀ ਕੀ ਚਲੋ ਆਜੋ ਸਰ।
ਹਾਂਜੀ, ਪੁੱਛ ਲਓ ਜਿਹੜਾ ਕੋਈ ਪੁੱਛਣਾ ਹੈ। ਹਾਂਜੀ।
ਆਹ ਦੇਖੋ ਜੀ, ਆਹ ਨਾ ਹੈਗੀ ਤੰਗਲੀ ਵਗੈਰਾ, ਇਹ ਤਾਂ ਖੈਰ ਮੈਨੂੰ ਵੀ ਪਤਾ ਹੈ, ਸਾਡੇ ਵੀ ਬਹੁਤ ਸੀਗੀਆਂ ਤੰਗਲੀ, ਜੱਫਾ ਵਗੈਰਾ, ਤੇ ਕਈ ਮੈਨੂੰ ਵੀ ਨਹੀਂ ਪਤਾ ਇਹਨਾਂ ਚੀਜ਼ਾਂ ਦੇ ਵਿੱਚ ਵੀ ਕੀ ਕੀ ਚੀਜ਼ ਹੈ। ਤੇ ਆਪਾਂ ਬਾਈ ਨੂੰ ਪੁੱਛਦੇ ਹਾਂ, ਬਾਈ ਸਵਰਨ ਸਿੰਘ ਜੀ ਨੂੰ। ਤੇ ਸਰਦਾਰ ਜੀ, ਆਹ ਕੀ ਚੀਜ਼ ਆ ਆਹ?
ਇਹ ਗੱਡੀ ਆ, ਜਿਹੜਾ ਆਪਾਂ ਊਠ ਗੱਡੀਆਂ ਜੋੜਦੇ ਆ ਜੀ।
ਹਾਂਜੀ, ਹਾਂਜੀ।
ਇਹ ਗੱਡੀ ਵਾਲੀ ਘੋੜੀ ਆ।
ਠੀਕ ਹੈ ਜੀ।
ਜਿਹੜੀ ਆਹ ਘੋੜੀ ਆ, ਇਹ ਹਲਾਂ ਵਾਲੀ।
ਠੀਕ ਹੈ ਜੀ।
ਹਲ ਉੱਤੇ ਧਰ ਕੇ। ਹਾਂਜੀ। ਹੁਣ ਵੀ ਇੱਥੇ ਹਲ ਚੱਲਦੇ ਆ, ਚੱਲਦੇ ਆ ਜੀ ਹੁਣ ਵੀ।
ਠੀਕ ਹੈ ਜੀ।
ਹੁਣ ਵੀ ਵਰਤੋਂ 'ਚ ਲੈਂਦੇ ਆਪਾਂ ਇਹਨਾਂ ਨੂੰ, ਇਹ ਤੰਗ ਥੱਲੇ ਕੱਸਦੇ ਊਠ ਦੇ।
ਠੀਕ ਹੈ ਜੀ।
ਇਹਨੂੰ ਬਿੰਡੀ ਕਹਿੰਦੇ ਆ ਜੀ, ਵੀ ਜਦੋਂ ਕਿਤੇ ਗੱਡਾ
ਹਾਂ ਜੀ, ਆਹ ਬਾਈ ਨੇ ਨਾ ਸਾਰਾ ਕੁਝ ਲਿਖ ਕੇ ਵੀ ਲਾਇਆ ਹੋਇਆ।
ਹਾਂਜੀ, ਹਾਂਜੀ, ਹਾਂਜੀ। ਜਦੋਂ ਕਿਤੇ ਗੱਡਾ ਖੁੱਭ ਜਾਂਦਾ ਸੀ, ਹਾਂਜੀ, ਹਾਂਜੀ। ਊਠ ਨੂੰ ਫਿਰ ਟੋਚਨ ਪਾਉਂਦੇ ਸੀ ਇਹਦਾ।
ਠੀਕ ਹੈ ਜੀ।
ਫਿਰ ਗੱਡਾ ਖਿੱਚਦਾ ਜੀ ਉਹ। ਇਹ ਢੇਰਾ ਜਿਵੇਂ ਰੱਸੇ ਵੱਟਣ ਵਾਲਾ, ਵੱਢ ਦਿੰਦੇ ਸੀ ਇਹਨਾਂ।
ਠੀਕ ਹੈ ਜੀ।
ਹਾਂਜੀ, ਇਹ ਛਿੱਕਲੀ।
ਛਿੱਕਲੀ, ਹਾਂ, ਇਹ ਤਾਂ ਖੈਰ ਅੱਜ ਕੱਲ੍ਹ ਵੀ ਚੜ੍ਹਾ ਲੈਂਦੇ
ਪਸ਼ੂ ਆਸੇ ਮੂੰਹ ਨਾ ਮਾਰਨ ਜੇ ਪਸ਼ੂ।
ਡੋਗੇ ਡੋਗੇ ਤੇ ਚੜ੍ਹੇ ਹੁੰਦੇ ਆ।
ਨਾੜ ਜੀ ਇਹ। ਇਹਨਾਂ ਨਾਲ ਹਲ ਪਾਉਂਦੇ ਸੀ ਆਪਾਂ, ਹਲ ਖਿੱਚਦੇ ਸੀ।
ਠੀਕ ਹੈ ਜੀ।
ਇਹ ਚੰਮ ਦੇ ਬਣਦੇ ਸੀ। ਇਹ ਪੰਜਾਲੀ ਆ ਗਈ ਜੀ, ਇਹ ਪੁਰਾਣੀਆਂ ਆ ਗਈਆਂ, ਇਹ ਊਠ ਦੀਆਂ ਆ ਗਈਆਂ ਜੀ, ਦੋ ਸਵਾਰੀਆਂ ਵਾਸਤੇ।
ਤੇ ਇਹ, ਹਾਂਜੀ, ਇਹ ਹਲ ਆ ਗਿਆ ਹੈ ਨਾ ਜੀ?
ਸਮੇਂ ਨਾਲ ਬਹੁਤ ਕੁਝ ਬਦਲ ਹਾਂਜੀ, ਹਾਂਜੀ। ਇਹ ਕਾਠ ਦਾ ਹਲ ਆ ਗਿਆ ਜੀ।
ਠੀਕ ਹੈ ਜੀ।
ਇਹ ਦੋ ਚੁੰਝੂ, ਦੋ ਪੱਖਾ ਕਹਿੰਦੇ ਇਹਨੂੰ।
ਠੀਕ ਹੈ ਜੀ।
ਇਹ ਤਿੰਨ ਪੁਰ ਆ ਗਿਆ ਜੀ।
ਠੀਕ ਹੈ ਜੀ।
ਇਹ ਉਲਟਾਵਾਂ।
ਹਾਂਜੀ, ਇਹ ਉਹ ਪੁਰਾਣਾ ਸੱਜ ਹੈ ਜੀ, ਹੈ ਨਾ?
ਨਹੀਂ, ਸੱਜ ਨਹੀਂ ਜੀ, ਉਹ ਸਜਲੀ ਆ।
ਸਜਲੀ।
ਜਿਹਨਾਂ ਆਪਾਂ ਕਿਤੇ ਉਹ ਫੜਾਹ ਪਿਆ ਪਰਲੇ ਪਾਸੇ।
ਹਾਂਜੀ।
ਇਹਦੇ ਨਾਲ ਗਾਹ ਕੇ, ਇਹਦੇ ਨਾਲ।
ਠੀਕ ਹੈ ਜੀ।
ਮਤਲਬ ਕਿ ਲਾਂਗਾ ਜਦੋਂ ਧੁੱਪਾਂ ਬਹੁਤ ਪੈਂਦੀਆਂ ਸੀ ਉਸ ਸਮੇਂ 'ਚ।
ਠੀਕ ਹੈ ਜੀ।
ਲਾਂਗਾ ਇਹਦੇ ਨਾਲ ਗਾਹ ਕੇ ਜੀ, ਫਿਰ ਇਹਦੇ ਤੰਗਲੀਆਂ ਨਾਲ ਹਵਾ ਚੜਾਉਂਦੇ ਜੀ, ਇਹ ਸਜਲੀਆਂ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਉਹ ਬਣਾਇਆ ਜਿਹੜਾ ਵੀ ਆਪਾਂ ਆਪਣੇ ਬਾੜੇ ਥੱਲੇ ਲਾਉਂਦੇ ਸੀਗੇ ਜਿਹੜਾ?
ਆਹ ਜੀ?
ਹਾਂਜੀ, ਹਾਂਜੀ।
ਇਹ ਫਲਹੀ ਆ ਜੀ, ਜਿਹੜਾ ਦਾਣੇ ਕੱਢਦੇ ਹੁੰਦੇ ਸੀ ਇਹਦੇ ਨਾਲ।
ਅੱਛਾ ਜੀ।
1950-55 ਤੋਂ ਪਹਿਲਾਂ, 60 ਚ, 60 ਚ ਖਤਮ ਹੋ ਗਏ।
ਅੱਛਾ ਜੀ। ਇਹ ਤਾਂ ਮੈਂ ਤਾਂ ਪਹਿਲੀ ਵਾਰ, ਮੈਂ ਵੀ ਹੁਣ ਹੀ ਦੇਖਿਆ।
ਹਾਂਜੀ, ਇਹਨਾਂ ਝੂਟੇ ਲੈ ਵਾਲੇ ਮਾੜੇ ਮਾੜੇ, ਪਰ 60 ਚ ਹੀ ਖਤਮ ਹੋ ਗਿਆ ਜੀ।
ਠੀਕ ਹੈ ਜੀ।
ਹਾਂ, ਇਹਦੇ ਚ ਪਾ ਕੇ ਨਾ ਭਖੜਾ ਭੁਖੜਾ ਸਰ ਇਹ ਆਪਣੇ ਜੰਡ ਜੋੜ ਦੇ ਕੰਡੇ ਜੀ।
ਹਾਂਜੀ।
ਤੇ ਕਣਕ ਦੇ ਉੱਤੇ ਘੜੀਸੀ ਜਾਂਦੇ ਗੋਲ, ਉਹਨੂੰ ਪੈਲੀ ਬੋਲਦੇ ਸੀ।
ਠੀਕ ਹੈ ਜੀ।
ਜਦੋਂ ਪੂਰਾ ਬਿਲਕੁਲ ਤੋੜ ਦਿੰਦਾ ਇਹ, ਦਾਣੇ ਨਿਕਲਦੇ, ਫਿਰ ਸਜਰੇ ਨਾਲ ਲਾ ਕੇ ਕੱਢਦੇ ਜੀ।
ਓਕੇ।
ਥੋੜ੍ਹੇ ਥੋੜ੍ਹੇ ਦਾਣੇ ਹੁੰਦੇ, ਕੋਈ 100 ਮਣ ਤਾਂ ਕਿਸੇ ਦੇ ਹੁੰਦੇ ਸੀ ਜੀ।
ਠੀਕ ਹੈ ਜੀ।
ਮੀਂਹਾਂ ਤੇ ਨਿਰਭਰ ਸੀ ਆਪਾਂ।
ਤੇ ਆਹ ਦੇਖੋ ਜੀ, ਆਹ ਪੁਰਾਣਾ, ਆਹ ਵੀ ਮਤਲਬ ਇਹ ਕੀ?
ਟਾਟੀ, ਇਹ ਖੂਹ ਦਾ ਕੰਡਾ ਜੀ, ਜਦੋਂ ਖੂਹ 'ਚ ਕੋਈ ਚੀਜ਼ ਡਿੱਗ ਪੈਂਦੀ ਸੀ ਨਾ, ਬਾਲਟੀ ਵਗੈਰਾ ਜਾਂ ਰੱਸਾ ਵਗੈਰਾ, ਉਹ ਜੀ ਮਤਲਬ ਕਿ ਇਹਦੇ ਨਾਲ ਕੱਢਦੇ ਹੁੰਦੇ ਸੀ ਕੰਡਿਆਂ ਨਾਲ।
ਹਾਂਜੀ, ਹਾਂਜੀ। ਠੀਕ ਹੈ।
ਦੇ ਖੂਹ ਤੇ ਜੀ, ਇਹ ਚੀਜ਼ਾਂ। ਸਮੇਂ ਨਾਲ ਜਿਵੇਂ ਜਿਵੇਂ ਲੋੜ ਪਈ, ਮਨੁੱਖ ਬਦਲਦਾ।
ਹੁਣ ਤਾਂ ਬਦਲ ਗਿਆ ਜੀ, ਹੁਣ ਤਾਂ ਪਤਾ ਨਹੀਂ, ਨਵੀਂ ਪੀੜ੍ਹੀ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਹੈਗਾ।
ਛੋਲੇ ਹੁੰਦੇ ਆਪਣੇ ਆਮ।
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਛਾਣਦੇ, ਵਿਆਹ ਸ਼ਾਦੀ ਦੀ ਦਾਲ ਬਣਾਉਂਦੇ ਇਹਨਾਂ ਦੀ।
ਠੀਕ ਹੈ ਜੀ।
ਤੇ ਹੁਣ ਛੋਲੇ ਨਹੀਂ ਰਹੇ, ਜਦੋਂ ਢੇਰ ਲੱਗੇ ਪਏ ਹੁੰਦੇ ਸੀ, ਹੁਣ ਪੈਕਟਾਂ 'ਚ ਹੁੰਦੇ ਆ।
ਤੇ ਜਿਹੜਾ ਤੁਹਾਡਾ ਰਥ ਹੈ, ਸਰਦਾਰੀ ਹੈ ਨਾ, ਗੱਡਾ ਹੈ ਨਾ?
ਹਾਂਜੀ, ਗੱਡਾ, ਹਾਂਜੀ।
ਹਾਂ, ਬਲਦ ਗੱਡਾ।
ਹਾਂਜੀ।
ਤੇ ਇਹ ਤੁਸੀਂ ਵੀ ਮੁੱਲ ਲਿਆ ਫਿਰ ਜਾਂ ਕਿ ਲੈ ਕੇ ਆਂਦਾ ਸਾਡੇ ਕੋਲ ਆ?
ਬੰਦੇ ਦੇ ਗਏ ਜੀ, ਦਾਨ ਕਰਕੇ ਗਿਆ।
ਠੀਕ ਹੈ ਜੀ।
ਅਸੀਂ ਤਿਆਰ ਕਰ ਲਿਆ ਇਹ।
ਵੀ ਵਿਰਾਸਤ ਵੱਲੋਂ ਰੱਖਣ ਵਾਸਤੇ ਵੀ ਤੁਸੀਂ ਸਾਂਭ ਕੇ ਰੱਖ ਲਓ।
ਉਹਨਾਂ ਦੇ ਬਜ਼ੁਰਗਾਂ ਦਾ 1940 ਦਾ ਬਣਾਇਆ ਹੋਇਆ ਸੀ ਜੀ।
ਠੀਕ ਹੈ ਜੀ।
ਹਾਂਜੀ, ਉਹਨਾਂ ਰੱਖਿਆ ਹੋਇਆ ਸੀ, ਉਹ ਕਹਿੰਦੇ ਇੱਥੇ ਰੱਖੋ ਤੁਸੀਂ, ਲੋਕ ਦਰਸ਼ਨ ਕਰਦੇ ਜੀ।
ਠੀਕ ਹੈ ਜੀ।
ਪਿੱਤਲ ਪੁੱਤਲ ਬਹੁਤ ਲੱਗਿਆ ਹੋਇਆ ਜੀ।
ਤੇ ਬਾਈ ਫਿਰ ਇੱਥੇ ਸੈਲਫੀ ਸੁਲਫੀ ਲੈਣ ਵਾਲੇ ਜਾਂ ਲੋਕ ਤਾਂ ਆਉਂਦੇ ਹੋਣਗੇ ਤੁਹਾਡੇ ਕੋਲ ਵਿਆਹ ਸ਼ਾਦੀ ਵਾਲੇ, ਹੈ ਨਾ?
ਸੁਬਾਹ ਤੋਂ ਲਾ ਕੇ ਸ਼ਾਮ ਤੱਕ, ਹੁਣ ਸੁਬਾਹ ਬਾਹਰ ਖੋਲ੍ਹ ਕੇ ਅਸੀਂ ਖੇਤ ਆਪਣਾ ਇਹ।
ਠੀਕ ਹੈ ਜੀ।
ਤੇ ਸ਼ਾਮ ਤੱਕ ਖੁੱਲ੍ਹੇ ਰਹੂ ਜੀ।
ਹਾਂਜੀ, ਹਾਂਜੀ।
ਹਾਂਜੀ।
ਬਾਈ ਜੀ, ਮੈਂ ਨਾ ਫੂਲ ਰੋਡ ਤੋਂ ਸਲਾਬਤਪੁਰੇ ਨੂੰ ਜਾਂਦੇ ਰਸਤੇ ਦੇ ਵਿੱਚ ਆਉਂਦਾ ਨਾ ਵਿਰਾਸਤੀ ਘਰ ਇਹਨਾਂ ਦਾ, ਜੇ ਜ਼ਰੂਰ ਲੰਘਦੇ ਟੱਪਦੇ ਦੇਖ ਕੇ ਜਾਇਆ ਕਰੋ ਬਾਈ ਨੂੰ।
ਹਾਂ, ਰਾਮਪੁਰੇ।
ਤੇ ਸਮਾਨ ਸਾਰਾ ਇਹਨਾਂ ਕੋਲ।
ਸਲਾਬਤਪੁਰੇ ਤੋਂ 9 ਕਿਲੋਮੀਟਰ ਹੈ।
ਠੀਕ ਹੈ ਜੀ।
ਸਲਾਬਤਪੁਰਾ ਤੇ ਰਾਮਪੁਰੇ ਰੋਡ ਤੇ ਜੀ। ਸਾਹਮਣੇ ਦੋ ਪੈਲਸਾਂ, ਇਹਨਾਂ ਨਾਲ ਪਾਣੀ ਕੱਢਦੇ ਨੇ ਮੋਕੇ।
ਠੀਕ ਹੈ ਜੀ।
ਸਮੇਂ ਨਾਲ ਬਦਲ ਗਿਆ ਜੀ, ਇਹਦੇ ਥੱਲੇ ਬੋਕਾ ਬੰਨ੍ਹਿਆ ਹੁੰਦਾ ਸੀ।
ਹਾਂਜੀ।
ਚੰਮ ਦਾ।
ਠੀਕ ਹੈ, ਠੀਕ ਹੈ ਜੀ। ਇੱਕ ਮੈਂ ਬਾਈ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਬਾਈ ਦੱਸੂਗਾ ਆਪਾਂ ਨੂੰ। ਆਹ ਤਾਂ ਆਪਾਂ ਨੂੰ ਪਤਾ ਹੀ ਆ ਨਾ, ਪੁਰਾਣੇ ਜਿੰਦੇ ਸੀਗੇ, ਹੈ ਨਾ ਜੀ?
ਹਾਂਜੀ, ਹਾਂਜੀ, ਮੁੱਠੀ ਜਿੰਦਾ ਵੀ।
ਇਹ ਮੁੱਠੀ ਜਿੰਦਾ, ਹਾਂਜੀ।
ਹਾਂਜੀ। ਮੁੱਠੀ ਜਿੰਦਾ ਵੀ ਕਹਿੰਦੇ ਇਹਨੂੰ।
ਬਾਈ ਨੇ ਸਾਰੇ ਲਿਖ ਲਿਖ ਕੇ ਲਾਏ ਹੋਏ ਆ।
ਹਾਂਜੀ, ਹਾਂਜੀ, ਹਾਂਜੀ। ਸੰਦੂਖਾਂ ਨੂੰ, ਬਾਰਾਂ ਨੂੰ ਇਹ ਲਾਉਂਦੇ ਹੁੰਦੇ ਸੀ, ਲੁਹਾਰਾਂ ਦੇ ਬਣੇ ਹਜੇ ਉਵੇਂ ਕੰਮ ਕਰ ਰਹੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਾਈ ਕੋਲ ਤਵੇ ਵਾਲੀ ਮਸ਼ੀਨ ਹੈ, ਵੈਸੇ ਚੱਲਦੀ ਨਹੀਂ ਹੈਗੀ।
ਉਹ 1942 ਦੀ ਬਣੀ ਹੋਈ ਹੈ ਜੀ।
ਅੱਛਾ ਜੀ।
ਮੈਂ ਬਸ ਇਹਨੂੰ ਉਸ ਸਮੇਂ ਦੀ ਚਾਬੀ ਦਿੰਦੇ ਆ। ਇਹ 'ਚ ਫੰਨਰ ਹੁੰਦਾ ਸੀ, ਉਹ ਪੱਤੀ ਟੁੱਟ ਗਈ ਹੁਣ।
ਠੀਕ ਹੈ ਜੀ।
ਕੋਈ ਬੈਟਰੀ ਨਹੀਂ ਸੀ, ਕੁਛ ਨਹੀਂ ਹੁੰਦਾ ਸੀ, ਫੰਨਰ ਹੁੰਦਾ ਸੀ। 1942 ਦੀ ਹੈ ਜੀ।
ਤੇ ਇਹ ਹੈਗਾ ਬੁੜੀਆਂ ਦੇ ਤਾਣੀ ਤੰਦ ਦਾ ਸਮਾਨ।
ਹਾਂਜੀ, ਹਾਂਜੀ, ਇਹ ਆ ਗਏ ਰਸ, ਹੱਥੇ, ਹਾਂ।
ਹੱਥੇ, ਕੰਘੀਆਂ। ਹਾਂਜੀ।
ਆਹ ਕੱਲੇ ਕੱਲੇ ਧਾਗੇ ਨੂੰ ਜੋੜਦੇ ਨੇ ਯਾਰ, ਕੱਲੇ ਕੱਲੇ ਧਾਗੇ ਨੂੰ।
ਠੀਕ ਹੈ ਜੀ।
ਜਦੋਂ ਧਾਗੇ ਡਿਜ਼ਾਈਨ ਬਣਾਉਣਾ ਇਹਨਾਂ ਨੇ, ਕੱਲਾ ਕੱਲਾ ਧਾਗਾ ਜੋੜਦੇ ਨੇ।
ਠੀਕ ਹੈ ਜੀ।
ਤੇ ਇੱਕ ਬਾਈ ਆਹ ਦੇਖੋ ਨਾ, ਬਾਈ ਨੇ ਪ੍ਰੈਸ ਰੱਖੀ ਹੋਈ ਆ ਤੇ ਬਹੁਤ ਭਾਰੀ ਆ ਯਾਰ।
ਹਾਂਜੀ, 1968 ਦੀ ਹੈ ਜੀ।
ਹਾਂ ਜੀ, ਕਿੰਨੀ ਜੀ?
1968 ਦੀ।
1968 ਦੀ ਹੈ।
ਹਾਂਜੀ।
ਤੇ ਆਹ ਪੁਰਾਣੀਆਂ ਪ੍ਰੈਸਾਂ ਹੁੰਦੀਆਂ ਸੀ ਕੋਲੇ ਵਾਲੀਆਂ।
ਛੋਟੇ ਘਰ ਘਰ ਦੀ, ਤਕੜੇ ਘਰਾਂ ਦੇ ਵਿੱਚ ਹੁੰਦੀਆਂ ਸੀ।
ਹਾਂ ਹਾਂ, ਫਿਰ ਅਮੀਰ ਘਰਾਂ ਦੀ ਹੁੰਦੀਆਂ ਸੀ ਪਹਿਲਾਂ ਇਹ।
ਹਾਂਜੀ, ਹਾਂਜੀ।
ਹਾਂ ਜੀ।
ਆਮ ਤਾਂ ਖੱਦਰ ਚੱਲਦਾ ਸੀ, ਕਲੀਜਾ ਕਲੂਜਾ ਉਹੀ ਬੰਨ੍ਹਦੇ ਸੀ ਤਕੜਾ ਘਰ।
ਹਾਂਜੀ, ਹਾਂਜੀ।
ਆਪਾਂ ਤਾਂ ਪਤਾ ਹੀ ਨਹੀਂ ਸੀ ਇੰਨਾ।
ਤੇ ਆਹ ਇਹਨੂੰ ਉਹ ਕਹਿੰਦੇ ਹੁੰਦੇ ਜੀ, ਕੀ ਕਹਿੰਦੇ ਨੇ?
ਪੰਖਾ ਜੀ।
ਪੰਖਾ, ਨਾਲਾਂ। ਪੰਖਾ ਜੀ, ਹੈ ਨਾ? ਨਾਲਾਂ, ਨਾਲਾਂ।
ਹਾਂ, ਨਾਲਾਂ।
ਇਹਦੇ ਵਿੱਚ ਉਹ ਪੈਂਦਾ ਹੁੰਦਾ ਸੀਗਾ।
ਹਾਂਜੀ, ਆਹ ਪੈਂਦੀ ਸੀ ਆਪਣੇ ਨਲਕੀ, ਆਹ ਦੇਖੋ।
ਨਲਕੀ। ਹਾਂਜੀ, ਹਾਂਜੀ, ਨਲਕੀ ਪੈਂਦੀ ਸੀ।
ਹਾਂ। ਆਹ ਨਲਕੀ।
ਹਾਂਜੀ।
ਤੇ ਤਾਣਾ ਬੁਣ ਕੇ ਪੇਟਾ ਜਾਂ ਬਣ।
ਤੇ ਆਹ ਬਾਈ ਨੇ ਚਰਖਾ ਦੇਖੋ, ਆਹ ਬੜਾ ਘੈਂਟ ਹੈ।
ਕੱਲ੍ਹ ਰਿਪਟਾਂ ਦਾ ਜੀ।
ਠੀਕ ਹੈ ਜੀ।
ਹਾਂਜੀ। ਉਹਤੋਂ ਬਾਅਦ ਫਿਰ ਲੱਕੜ ਤੋਂ ਬਾਅਦ ਕਿਸੇ ਨੇ ਇਹ ਆਪਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ ਜੀ।
ਆਹ ਹਰਿਆਣੇ ਤੋਂ ਧਰ ਕੇ ਗਏ ਬੰਦੇ ਸੇ ਫਰਕ ਫੁੱਟਣਾ ਹੈ।
ਹਾਂਜੀ। ਤੇ ਇੱਕ ਪਹਿਲਾਂ ਜਿਹੜਾ ਵਿਆਹ ਸ਼ਾਦੀ ਹੁੰਦਾ ਸੀਗਾ ਜੀ, ਬਾਈ ਨੇ ਉਹ ਵੀ ਪੱਖਾ ਸਾਂਭ ਕੇ ਰੱਖਿਆ ਉਹ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਕੋਈ ਸੰਗਤ ਵਗੈਰਾ ਹੋਰ ਹੈ ਨਾ, ਗੁਰਦੁਆਰਾ।
ਲਾਈਟ ਹੈ ਨਹੀਂ ਸੀ ਉਦੋਂ।
ਹਾਂ, ਲਾਈਟਾਂ ਘੱਟ ਸੀਗੀਆਂ ਤੇ ਇਹ ਰੱਖਿਆ ਹੋਇਆ ਬਾਈ ਨੇ।
ਹਾਂਜੀ, ਹਾਂਜੀ। ਆਹ ਨਮਾਰ ਬੁਣੇ ਹੱਥਾਂ ਨਾਲ ਜੀ। ਮਿਹਨਤ ਕੀਤੀ ਦੇਖੋ।
ਇਹ ਕਾਹਦਾ ਜੀ?
ਨਮਾਰ।
ਹੱਥਾਂ।
ਤਾਣੀ ਬੁਣਦੇ ਸੀ, ਐਂ ਬੁਣਦੇ ਸੀ ਜੀ।
ਅੱਛਾ, ਠੀਕ ਹੈ ਜੀ। ਨਹੀਂ, ਇਹ ਮੈਂ ਵੀ ਹੁਣੀ ਦੇਖਿਆ ਇਹ।
ਹਾਂਜੀ।
ਠੀਕ ਹੈ ਜੀ।
ਬਹੁਤ ਮਿਹਨਤ ਕੀਤੀ।
ਤੇ ਇੱਕ ਆਹ ਬਾਈ ਨੇ ਜਿੰਦਰੀ ਰੱਖ ਰੱਖੀ, ਵੈਸੇ ਹੋ ਸਕਦਾ ਘਰਾਂ 'ਚ ਹੁਣ ਵੀ ਪਈ ਹੋਵੇ।
ਹਾਂ,
ਤੇ ਹੁਣ ਤਾਂ ਕੋਈ ਸੇਵੀਆਂ ਵੱਟਦੇ ਨੇ ਤੇ ਪਰ ਇਹ ਚੀਕਾਂ ਬਹੁਤ ਕਢਾਉਂਦੇ ਜਦੋਂ ਸੇਵੀਆਂ ਵੱਟਦੇ ਸੀ, ਜ਼ੋਰ ਲੱਗਦਾ ਸੀ। ਹਾਂਜੀ।
ਸੇਵੀਆਂ ਵੱਟਣੀਆਂ, ਬੀੜੀ ਕਰਕੇ ਵੱਟਦੇ ਜੀ।
ਹਾਂਜੀ, ਹਾਂਜੀ, ਹਾਂਜੀ। ਤੇ ਆਹ ਬਾਈ ਨੇ ਲਾਲਟਨਾਂ ਰੱਖੀਆਂ ਹੋਈਆਂ, ਜਦੋਂ ਅਸੀਂ ਵੀ ਮਤਲਬ ਸਾਡੇ ਵੀ ਦੀਵਿਆਂ ਨਾਲ ਪੜ੍ਹੇ ਹੋਏ ਆ।
ਹਾਂਜੀ, ਹਾਂਜੀ।
ਤੇ ਆਹ ਬਾਈ ਨੇ ਵੀ ਲਾਲਟਨਾਂ ਰੱਖੀਆਂ ਹੋਈਆਂ।
ਹਾਂ, ਇਹ 1972 ਚ ਲਾਈਟ ਆਈ, ਉਦੋਂ ਪਹਿਲਾਂ ਇਹੀ ਚੱਲਦੀਆਂ ਸੀ।
ਅੱਛਾ ਜੀ।
ਹਾਂਜੀ।
ਹਾਂਜੀ।
ਆਹ ਦੀਵੇ ਛੋਟੇ।
ਆਹ ਦੀਵਾ ਦੇਖੋ ਯਾਰ, ਪਹਿਲਾਂ ਸਾਡੇ ਵੀ ਹੁੰਦਾ ਸੀ ਵੈਸੇ, ਪਤਾ ਨਹੀਂ ਕਿੱਧਰ ਗਿਆ।
ਹਾਂਜੀ, ਹਾਂਜੀ। ਇੱਕੋ ਹੀ
ਬਾਈ ਨੇ ਸਾਂਭ ਕੇ ਰੱਖਿਆ ਹੋਇਆ। ਹਾਂਜੀ। ਕਿਆ ਬਾਤ ਹੈ ਯਾਰ।
ਹਾਂਜੀ।
ਬਈ ਬੜਾ ਸ਼ੌਂਕ ਹੈ ਨਾ?
ਹਾਂ, ਕੱਪੜੇ ਬੁਣਨ ਵਾਲੀਆਂ ਜੀ।
ਹਾਂਜੀ, ਹਾਂਜੀ।
ਤੇ ਮਤਲਬ ਕਿ ਤੁਰਾਂ ਮਧਾਣੀਆਂ ਜਿਹੜੇ ਸਾਡੇ ਘਰਾਂ 'ਚ ਚੱਲਦੀਆਂ
ਹਾਂ, ਪਹਿਲਾਂ ਚੱਲਦੀਆਂ ਹੈ ਨਾ ਜੀ।
ਹੁਣ ਪੈਕਟਾਂ 'ਚ ਸਾਰਾ ਕੁਛ ਆਉਣ ਲੱਗ ਗਿਆ।
ਮੈਨੂੰ ਲੱਗਦਾ ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਜੀ ਆਹ ਮਧਾਣੀ ਬਾਰੇ ਤਾਂ ਨਾ, ਕਿਸੇ ਟਾਵੇਂ ਟੱਲੂ ਨੂੰ ਪਤਾ ਹੋਊਗਾ।
ਜਿਮ ਸੀ ਜੀ ਕਿਸਮ ਦਾ ਇਹ।
ਹਾਂਜੀ, ਹਾਂਜੀ। ਤੇ ਇੱਕ ਬਾਈ ਨੇ ਆਹ ਗੱਡੀਆਂ ਵਾਲਿਆਂ ਤੋਂ ਗੱਡੀ ਲਈ ਆ।
ਗੱਡੀ ਆ ਜੀ। ਇਹ ਵੀ ਕੱਚੇ ਰਾਹਾਂ ਤੋਂ ਵੀ 80-90 ਸਾਲ।
ਹਾਂਜੀ, ਹਾਂਜੀ, ਹਾਂਜੀ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਬਾਈ ਕੋਲ ਟੇਪ ਰਿਕਾਰਡਰ ਹੈ। ਬਾਈ ਲਾਇਓ।
ਚੱਲੀ ਜਾਂਦੀ।
ਹਾਂਜੀ, ਆਹ ਟੇਪ ਰਿਕਾਰਡਰ ਹੈ ਜੀ।
ਇਹ ਚੱਲਦਾ ਜੀ ਡੱਕੇ।
ਇਹ ਹੁਣ ਟੇਪ ਰਿਕਾਰਡਾਂ ਦੀ ਸੋਨੀ ਟੋਨ ਹੈ ਨਾ ਜੀ ਵਗੈਰਾ, ਹੈ ਨਾ?
ਹਾਂਜੀ, ਹਾਂਜੀ, ਬਣਾਏ ਹੋਏ ਡੱਕੇ ਜੀ। ਸਮੇਂ ਨਾਲ ਬਹੁਤ ਬਦਲ ਗਿਆ ਜੀ।
ਹਾਂਜੀ, ਸਮੇਂ ਨਾਲ ਬਦਲ ਗਿਆ ਸਾਰਾ ਕੁਛ।
ਆਹ ਗੱਡੀ ਰਿਕਸ਼ਾ ਵਾਲੀ ਹੈ ਜੀ, ਰਾਏਕੋਟ।
ਇਹ ਕਿਹੜੀ ਗੱਡੀ ਹੈ ਜੀ?
ਇਹ ਰਾਏਕੋਟ ਆਪਣੇ ਚੱਲਦੀਆਂ ਖੇਡਾਂ ਜੀ।
ਅੱਛਾ, ਅੱਛਾ।
ਬੈਲ ਗੱਡੀ ਦੀਆਂ।
ਅੱਛਾ, ਬੈਲ ਗੱਡੀ ਦੀਆਂ।
ਬੰਦਾ ਸੀ ਲੱਗੇ ਵੀ ਹੱਥ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਇਹਦੇ ਸਾਰੇ ਹੱਥਾਂ ਨਾਲ ਝੰਡ ਕੀਤੀ ਹੋਈ ਹੈ।
ਇਹ ਬਾਈ ਨੇ ਕੁੱਲੀ ਬਣਾਈ ਹੈ। ਤੇ ਇਹ ਅੱਛਾ, ਬਾਈ ਨੇ ਇਹਨੂੰ ਫਿਰ ਦਫ਼ਤਰ ਹੀ ਬਣਾਇਆ ਹੋਇਆ। ਇੱਧਰੋਂ ਦੇਖੋ। ਬਾਈ, ਸਰਪੰਚ, ਮੌਜੂਦਾ ਸਰਪੰਚ ਹੋ ਤੁਸੀਂ?
ਨਹੀਂ, ਅਸੀਂ ਪੁਰਾਣੇ ਓਲਡ।
ਸਾਬਕਾ। ਹਾਂ, ਤੇ ਬਾਈ ਨੇ ਇੱਧਰ ਰੱਖਿਆ ਹੋਇਆ ਸਮਾਨ ਦੂਜਾ ਵੀ।
ਇਹ ਕਾਰਡ ਆ ਜੀ ਵਿਆਹ ਦੇ ਲੋਕਾਂ ਦੇ, 10, 15-15 ਸਾਲ ਪੁਰਾਣੇ।
ਅੱਛਾ ਜੀ।
ਇਹ ਹੀਰ ਪਈ ਆ ਪੁਰਾਣੀ ਜੀ, 100 ਸਾਲ ਪੁਰਾਣੀ, ਸਾਡੀ ਪੀੜ੍ਹੀ ਨੇ ਪੜ੍ਹੀ ਆ ਜੀ।
ਇੱਕ ਮਿੰਟ, ਆਹ ਦਿਖਾਇਓ, ਦਿਖਾਇਓ। ਲੈ ਬਾਈ ਨੇ ਕਿਆ ਬਾਤ ਆ ਯਾਰ, ਘੈਂਟ ਕੰਮ ਕਰ ਰੱਖਿਆ ਪੂਰਾ।
100 ਸਾਲ।
100 ਸਾਲ ਪੁਰਾਣੀ ਵਾਰਸ ਸ਼ਾਹ ਦੀ ਹੀਰ। ਕਿਆ ਬਾਤ ਹੈ।
ਕਈ ਪੀੜ੍ਹੀਆਂ ਨੇ ਪੜ੍ਹੀ ਆ ਸਾਡੀ ਜੀ।
ਅੱਛਾ ਜੀ। ਹਾਂਜੀ। ਇਹ ਰੂਪ ਬਸੰਤ ਦਾ ਕਿੱਸਾ ਹੈ ਨਾ ਜੀ?
ਹਾਂਜੀ। ਇਹ ਸਾਡੇ ਪਿੰਡ ਦੀ ਵੋਟਰ ਸੂਚੀ ਆ 75 ਦੀ।
1975 ਦੀ।
ਹਾਂਜੀ।
ਇਹ ਬਹੁਤ ਸ਼ੌਂਕ ਸਾਂਭ ਕੇ ਰੱਖਿਆ ਹੋਇਆ ਬਾਈ ਤੁਸੀਂ।
ਹਾਂਜੀ, ਹਾਂਜੀ। ਇਹ ਮਹਾਨ ਕੋਸ਼ ਕਾਹਨ ਸਿੰਘ ਨਾਭਾ ਹਜੇ ਵੀ 15 ਜਿਲਦਾਂ ਛਪ ਗਿਆ ਜੀ।
ਅੱਛਾ ਜੀ।
ਦੁਨੀਆ ਹਿਸਟਰੀ ਆ ਹਾਂਜੀ।
ਮਹਾਨ ਕੋਸ਼।
ਆਹ ਮੈਂ ਡੇਲੀ ਲਿਖਦਾ 90 ਤੋਂ ਲਾ ਕੇ, ਹੁਣ ਵੀ ਲਿਖਦਾ।
ਅੱਛਾ ਜੀ, ਠੀਕ ਹੈ, ਹੁਣ ਵੀ ਲਿਖਦੇ ਹੋ ਤੁਸੀਂ?
ਡੇਲੀ ਲਿਖਦਾ ਹਾਂ।
ਚਲੋ ਵਧੀਆ ਗੱਲ ਹੈ ਜੀ। ਅੱਛਾ, ਬਾਈ ਕਹਿੰਦਾ ਇਹ ਡਾਇਰੀ ਆ, ਕਹਿੰਦਾ 1990 ਤੋਂ ਲੈ ਕੇ, ਕਹਿੰਦਾ ਮੈਂ ਅੱਜ ਵੀ ਲਿਖਦਾ ਡਾਇਰੀ।
ਹਾਂਜੀ, ਮੌਸਮ ਵੀ ਲਿਖਦਾ ਤੇ ਕਿਹੋ ਜਿਹਾ ਹੁੰਦਾ ਰੋਜ਼ ਡੇਲੀ ਦਾ।
ਅੱਛਾ ਜੀ।
ਆਹ ਮੇਰੇ ਦਾਦੇ ਦਾ ਪਾਸਪੋਰਟ ਆ ਜੀ, 1930 ਦਾ ਬਣਿਆ ਹੋਇਆ।
ਲਓ, ਆਹ 1930 ਦਾ ਪਾਸਪੋਰਟ ਦੇਖੋ।
ਹਾਂਜੀ, 1931 ਤੋਂ।
ਹਾਂਜੀ। ਇਹ ਕੀ ਨਾਂ ਜੀ ਤੁਹਾਡੇ ਦਾ?
ਅਮਰ ਸਿੰਘ ਜੀ।
ਅਮਰ ਸਿੰਘ।
ਉਵੇਂ ਸਾਈਨ ਹੋਏ ਹੋਏ ਆ।
ਅੱਛਾ ਜੀ, ਫਿਰ ਇਹ ਫੋਰਨ ਜਾ ਕੇ ਜੀ?
ਇਹ ਚੀਨ ਦਾ ਬਣਿਆ, ਸ਼ੰਘਾਈ ਦਾ ਬਣਿਆ ਹੋਇਆ ਜੀ।
ਠੀਕ ਹੈ ਜੀ।
ਹਾਂ, 1926 ਤੋਂ 31 ਤੱਕ ਵੈਲਿਡ ਸੀ।
ਠੀਕ ਹੈ ਜੀ। ਲਓ ਜੀ, ਆਹ ਦੇਖੋ, ਬਾਈ ਨੇ ਬਣਾਈ ਘੈਂਟ ਕੁੱਲੀ ਆਪਦੀ। ਤੇ ਇਹ ਆਪਣੇ ਸਰਦਾਰ ਭਗਤ ਸਿੰਘ ਜੀ।
ਹਾਂ, ਆਓ ਤੇ ਦੇਖੋ।
ਹਾਂਜੀ, ਹਾਂਜੀ। ਇੱਧਰੋਂ ਬਾਈ ਦਾ ਅੰਦਰਲੇ ਪਾਸੋਂ ਤੇ ਇਹ ਹੈਗੀਆਂ ਖੂਹ ਬਣਾਇਆ ਬਾਈ ਨੇ ਇੱਧਰ।
ਖੂਹ ਜੀ।
ਬਾਈ, ਆਹ ਆਲ੍ਹਣੇ ਤਾਂ ਫਿਰ ਊਂ ਲੈ ਕੇ ਲਾਏ ਹੋਣਗੇ ਤਾਂ, ਹਨਾ?
ਹਾਂ ਬਈ, ਇਹ ਲਿਆ ਕੇ ਬਾਹਰੋਂ ਆਲ੍ਹਣੇ ਪਾਏ ਜੀ, ਇਹਨੇ ਚਿੜੀਆਂ ਆਲ੍ਹਣੇ ਪਾਏ ਬੈਠੇ ਹੋਣੇ।
ਅੱਛਾ, ਚਿੜੀਆਂ ਆਲ੍ਹਣੇ ਪਾਏ ਬੈਠੇ ਆ, ਵਿੱਚ ਰਹਿੰਦੀਆਂ ਚਿੜੀਆਂ?
ਹਾਂਜੀ, ਰਹਿੰਦੀਆਂ।
ਅੱਛਾ ਜੀ, ਤੇ ਆਹ ਬਾਈ ਨੇ ਪਾਣੀ ਵੀ ਇਹਦੇ ਚ।
ਉਹ ਤਾਂ ਬੈਠੀ ਵੀ ਹੈ ਜੀ।
ਹਾਂਜੀ, ਆਹ ਦੇਖੋ। ਪਹਿਲਾਂ ਅਸੀਂ ਵੀ ਮਤਲਬ ਕਿ ਪਾਣੀ ਕੱਢਦੇ ਰਹੇ ਹਾਂ ਅਸੀਂ ਵੀ। ਤੇ ਆਹ ਬਾਈ ਕੱਢਦਾ ਪਾਣੀ ਦੇਖੋ।
20-25 ਫੁੱਟ ਬਣਾਇਆ ਬਾਈ ਆਪਦਾ।
ਅੱਛਾ ਜੀ। ਕਿੰਨਾ ਡੂੰਘਾ ਬਾਈ ਇਹ?
20-25 ਫੁੱਟ ਆ ਜੀ।
20, ਡੂੰਘਾ ਹੀ ਬਹੁਤ ਆ।
ਇਹ ਲੈਣਾ ਜੀ ਘਰੇ ਪਾਉਣ ਨੂੰ ਆਪਣੇ ਘਰ।
ਹਾਂਜੀ, ਹਾਂਜੀ, ਹੁਣ ਤਾਂ ਨਹੀਂ ਖੈਰ ਹੈਗੀਆਂ ਜੀ ਇਹ ਲੈਟਰੀਨਾਂ। ਤੇ ਹਾਂਜੀ। ਤੇ
ਟਾਂਡਾਂ ਜਿਹੜੀਆਂ ਆਪਣੇ ਘਰਾਂ 'ਚ ਹੁੰਦੀਆਂ ਸੀ।
ਬਾਈ, ਜਦੋਂ ਆਪਾਂ ਸਲਾਬਤਪੁਰੇ ਨੂੰ ਜਾਂਦੇ ਨਾ, ਬਾਈ ਦਾ ਸਾਰਾ ਸਮਾਨ ਦੇਖ ਕੇ ਜਾਇਆ ਕਰੋ। ਤੇ ਆਹ ਪੱਖਾ ਜਿਹੜਾ ਰਾਜੇ ਮਹਾਰਾਜੇ ਕੋਲ ਹੁੰਦਾ ਸੀਗਾ, ਦੇਖ।
ਹਾਂਜੀ, ਆਪਣੇ ਘਰਾਂ 'ਚ ਹੁੰਦੇ।
ਹਾਂ, ਘਰਾਂ 'ਚ ਤਾਂ ਖੈਰ ਮੈਂ ਦੇਖੇ ਨਹੀਂ, ਪਰ ਫਿਲਮਾਂ ਫੁਲਮਾਂ 'ਚ ਜ਼ਰੂਰ ਦੇਖੇ ਆ।
ਦੁਕਾਨਦਾਰ ਲਾਉਂਦੇ ਸੀ ਜੀ ਇਹਨਾਂ ਨੂੰ।
ਅੱਛਾ ਜੀ। ਲੈ ਬਾਈ, ਆਹ ਦੇਖ ਬਾਈ ਇੱਧਰ ਝੱਲੀ ਜਾਂਦਾ ਪੱਖੇ।
ਯਾਰ ਕਿਆ ਬਾਤ ਆ, ਘੈਂਟ ਕੰਮ ਆ ਬਾਈ।
ਹਾਂ, ਛੱਤ ਵੀ ਸਿੱਕੀ ਵਾਲੇ ਦੀ।
ਠੀਕ ਹੈ ਜੀ। ਹਾਂ, ਤੇ ਇੱਧਰ ਬਾਈ ਕੋਲੇ ਆਹ ਤਾਂ ਹੋਰ ਚੀਜ਼ ਦਿਖਾਈ ਯਾਰ, ਬਹੁਤ ਘੈਂਟ ਘੈਂਟ ਸਮਾਨ ਆ।
ਹਾਂਜੀ।
ਤੇ ਆਹ ਹੈਗੀ ਆ ਟੇਪ ਰਿਕਾਰਡ ਆ।
ਹਾਂਜੀ, ਟੇਪ ਰਿਕਾਰਡ ਪੁਰਾਣੀਆਂ ਪਈਆਂ ਜੀ।
ਖੋਲ੍ਹ ਦੇ।
ਟੇਪ ਖੋਲ੍ਹ ਦੇ।
ਹਾਂ, ਤੇ ਇਹ ਹੈਗਾ, ਇਹ ਵੀ ਟੇਪ ਰਿਕਾਰਡ ਪੁਰਾਣੀ ਹੈ।
ਟੇਪ ਰਿਕਾਰਡ ਆ ਜੀ, ਆਹ ਡੈਕ ਪਿਆ।
ਹਾਂ, ਆਹ ਡੈਕ ਵਗੈਰਾ ਦਾ, ਹਾਂ।
ਇਹ ਰੇਡੀਓ ਚੱਲਦਾ ਕੀਤਾ ਜੀ 1924 ਦਾ।
ਅੱਛਾ, ਚੱਲਦਾ ਜੀ, ਹੈ ਨਾ?
ਉਹ ਹਾਂ, ਹੋਰ ਰੇਡੀਓ ਪਾ ਕੇ ਚੱਲਦਾ ਕੀਤਾ ਜੀ, ਟਿਊਬਾਂ ਟਾਬਾਂ ਤੇ ਕੰਮ ਨਹੀਂ ਕਰਦੇ।
ਠੀਕ ਹੈ ਜੀ। ਤੇ ਆਹ ਪਹਿਲਾਂ ਬੁੜੀਆਂ ਬਣਾਉਂਦੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ, ਹਨਾ, ਘਰਾਂ 'ਚ ਬਣਾ ਲੈਂਦੀਆਂ ਹੁੰਦੀਆਂ ਸੀਗੀਆਂ ਇਹ।
ਹਾਂਜੀ।
ਤੇ ਆਹ ਬਾਈ ਨੇ ਰੱਖਿਆ ਨਾ ਸਾਰਾ ਕੁਛ ਸਾਂਭ ਕੇ।
ਹਾਂਜੀ, ਹਾਂਜੀ, ਹਾਂਜੀ।
ਤੇ ਆਹ ਕੈਸਟਾਂ ਆ ਗਈਆਂ।
ਹਾਂ, ਆਹ ਵੀ ਕੈਸਟਾਂ ਬਣਿਆ ਹੋਇਆ ਜੀ।
ਡੈਕ ਤਾਂ ਸੁੱਖ ਨਾਲ ਖੈਰ ਆਪਣੇ ਕੋਲ ਵੀ ਬਹੁਤ ਵਧੀਆ ਪਿਆ।
ਹਾਂਜੀ।
ਤੇ ਆਹ ਕੈਸਟਾਂ ਬਾਈ ਨੇ ਸਾਂਭ ਕੇ ਰੱਖਿਆ ਹੋਈਆਂ ਨਾ।
ਆਹ ਮੂਹੜਾ ਬੈਠ ਕੇ ਰੋਟੀ ਰਾਟੀਆਂ।
ਹਾਂਜੀ, ਹਾਂਜੀ। ਤੇ ਆਹ ਬਾਈ ਦਾ ਡੈਕ ਖਰਾਬ ਹੈ, ਇਹਨੂੰ ਨੰਬਰ ਦੇ ਕੇ ਜਾਵਾਂਗੇ, ਆਪਾਂ ਠੀਕ ਕਰਵਾ ਕੇ ਦੇਵਾਂਗੇ ਬਾਈ ਨੂੰ, ਬਠਿੰਡੇ ਕਰਦੇ ਠੀਕ ਹੈ। ਆਇਓ ਜੀ ਤੁਸੀਂ ਕਿਸੇ ਟਾਈਮ, ਟਾਈਮ ਕੱਢ ਕੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਉੱਥੇ।
ਠੀਕ ਹੈ ਜੀ।
ਆਹ ਚੱਕੀ।
ਠੀਕ ਹੈ ਜੀ।
ਤੇ ਇਹਦਾ ਖੈਰ ਘਰਾਂ 'ਚ ਹੁੰਦੀ ਸੀਗੀ ਤੇ ਹੁਣ ਵੀ ਹੋ ਸਕਦਾ ਟਾਵੇਂ ਟਾਵੇਂ ਇਕੱਲੇ ਘਰਾਂ 'ਚ ਹੈ।
ਲੋਕਾਂ ਨੇ ਹੁਣ ਜੀ ਸ਼ੀਸ਼ੇ।
ਵੈਸੇ ਨਵੇਂ ਲੋਕਾਂ ਨੂੰ ਨਹੀਂ ਪਤਾ ਹੈਗਾ ਇਹਨਾਂ ਚੀਜ਼ਾਂ ਦਾ।
ਹਾਂਜੀ। ਇਹ ਪਾਰਟ ਲਿਖਿਆ ਸਰ, ਇਹ ਚੱਕੀ ਦੇ ਚਰਖੇ ਦੇ।
ਅੱਛਾ, ਹਾਂ, ਇਹ ਚਰਖੇ ਦੇ ਪਾਰਟ ਨੇ ਸਾਰੇ, ਫੱਟਾ, ਮੁੰਨਾ, ਹੱਥਾ, ਗੁੱਝ ਤੇ ਗਲੋਟਾ, ਪੂਣੀ, ਦਮਕੜਾ, ਗੱਜ, ਬੀੜ, ਤੱਕਲਾ, ਗੁੱਡੀ ਤੇ ਚਰਮਖ।
ਇਹ ਫੁਲਕਾਰੀ ਸਾਨੂੰ 80-90 ਸਾਲ ਪੁਰਾਣੀ ਮਿਲ ਗਈ ਜੀ।
ਕਿੰਨੀ? 80-90 ਸਾਲ ਪੁਰਾਣੀ?
ਹਾਂਜੀ।
ਬਾਈ ਜੀ ਕੋਲ ਫੁਲਕਾਰੀ ਆ, ਕਹਿੰਦਾ 80-90 ਸਾਲ ਪੁਰਾਣੀ ਫੁਲਕਾਰੀ ਹੈ।
ਆਹ ਦੇਖੋ, ਸਾਰਾ 1970 ਦੇ ਵਿੱਚ ਮਸ਼ੀਨ ਆਈ ਹੈ ਜੀ। ਆਹ ਸਾਰਾ ਹੱਥਾਂ ਨਾਲ ਬਣਿਆ ਹੋਇਆ ਸਾਰਾ।
ਠੀਕ ਹੈ ਜੀ।
ਹੱਥਾਂ ਨਾਲ ਸਾਰਾ ਬਣਿਆ ਹੋਇਆ ਜੀ।
ਠੀਕ ਹੈ ਜੀ।
ਹੱਥਾਂ 'ਚ ਧੁੱਪੇ ਲਾਇਆ, ਮਸ਼ੀਨ ਦਾ ਨਹੀਂ ਧੁੱਪੇ।
ਹਾਂਜੀ, ਹਾਂਜੀ। ਤੇ ਆਹ ਵੀ ਚਾਦਰਾਂ ਕੱਢੀਆਂ ਹੁੰਦੀਆਂ ਪਹਿਲਾਂ, ਫੁਲਕਾਰੀਆਂ ਪਹਿਲਾਂ ਦੀਆਂ।
ਸਾਫ਼ ਆਈ ਪਈ ਹੈ। ਹੁਣ ਕੋਈ ਸਬੂਤ ਦੇ ਗਿਆ ਕੱਢ ਕੇ।
ਹਾਂਜੀ। ਤੇ ਯਾਰ ਆਹ ਚੀਜ਼ ਮੈਂ ਪਹਿਲੀ, ਹਾਂ, ਹੁਣ ਬਹੁਤ ਟਾਈਮ ਬਾਅਦ ਦੇਖੀ, ਮੈਂ ਵੀ ਅੱਜ ਹੀ ਦਰਸ਼ਨ ਕਰਨ ਲੱਗਾ ਇਹਦੇ। ਆਹ ਇਹ ਬੋਟੇ ਹੁੰਦੇ ਸੀਗੇ ਪਹਿਲਾਂ।
ਬੋਹੀਏ ਜੀ,
ਬੋਹੀਏ, ਬੋਹੀਏ। ਹਾਂ, ਹਾਂ। ਤੇ ਬੋਟੇ ਵੀ ਕਹਿੰਦੇ ਹਨਾ ਜੀ?
ਹਾਂਜੀ, ਇਹ ਜਦੋਂ ਮੀਂਹ ਮਾਂਹ ਪੈ ਗਏ ਨਾ, ਲੋਕਾਂ ਨੇ ਬਾਹਰ ਸਿੱਟ ਤੇ, ਇਹ ਬਸ ਖਰਾਬ।
ਇਹ ਗੱਤੇ ਦੇ ਹਨਾ?
ਹਾਂ, ਗੱਤੇ ਦੇ ਮਿੱਟੀ ਦੇ ਬਣੇ ਹੁੰਦੇ ਸੀ ਜੀ।
ਹਾਂ, ਮਿੱਟੀ।
ਇਹਨਾਂ 'ਚ ਲੱਡੂ ਵੀ ਪਾ ਕੇ ਵਰਤਾਉਂਦੇ ਆਪਾਂ।
ਹਾਂਜੀ।
ਦਾਣੇ ਦੂਣੇ ਬਣਾਉਣ ਜਾਂਦੇ।
ਹਾਂ।
ਤੇ ਕੱਤ ਹਾਂ, ਚਰਖੇ ਚੁਰਖੇ।
ਬਹੁਤ ਚਿਰਾਂ ਬਾਅਦ ਦੇਖਿਆ ਮੈਂ ਵੀ ਇਹ। ਹਾਂਜੀ, ਹਾਂਜੀ।
ਇਹ ਨੌ ਖਤਮ ਹੋ ਗਈ ਜੀ, ਤੋਂ ਬਾਅਦ ਬਸ ਕਿਹਨੇ
ਹਾਂਜੀ, ਆਹ ਪਹਿਲਾਂ ਬੁੜੀਆਂ ਘਰਾਂ ਦੇ ਵਿੱਚ ਇਹ ਤਸਵੀਰਾਂ ਬਣਾ ਦਾਜ ਵਾਸਤੇ ਲੈ ਕੇ ਜਾਂਦੀਆਂ ਸੀ ਬਣਾ ਕੇ ਕੁੜੀਆਂ। ਹਾਂਜੀ, ਤੇ ਆਹ ਹੁੰਦੀ ਸੀਗੀ ਆਪਦਾ।
ਇਹ ਵੀ 70-75 ਚ ਆਪਣੇ ਬਣਾਈਆਂ ਜੀ ਬੁੜੀਆਂ ਨੇ।
ਹਾਂ, ਬੁੜੀਆਂ ਨੇ ਬਣਾਈਆਂ ਪਹਿਲਾਂ।
ਟੋਕਰੀਆਂ ਪਲਾਸਟਿਕ ਦੀਆਂ ਜੀ।
ਟੋਕਰੀਆਂ ਲੈ ਕੇ ਜਾਂਦੀਆਂ ਹੁੰਦੀਆਂ ਸੀ ਬਣਾ ਕੇ।
ਹਾਂਜੀ, ਹਾਂਜੀ, ਸਮਾਨ ਪਾਉਂਦੇ ਸੀ ਇਹਨਾਂ 'ਚ, ਹੁਣ ਬੈਗ ਵਗੈਰਾ ਆ ਜੀ।
ਹਾਂਜੀ, ਹਾਂਜੀ।
ਇਹ ਵੀ ਚੱਲਦੀਆਂ ਕੀਤੀਆਂ ਚੱਕੀਆਂ ਸਾਡੀਆਂ ਸਾਰੀਆਂ।
ਅੱਛਾ, ਤਾਂ ਬਾਈ ਬਣਾਉਂਦਾ ਚੱਕੀ ਦੇਖ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸੋਹਣਾ ਸਮਾਨ ਰੱਖਿਆ ਹੋਇਆ। ਇੱਧਰ ਵੀ ਆਪਾਂ ਮਾਰਦੇ ਹਾਂ ਝਾਤੀ ਹੋਰ ਜੇ।
ਅੱਛਾ, ਇੱਧਰ ਆ ਗਿਆ ਸੰਦੂਕ।
ਸੰਦੂਕ ਆ ਗਿਆ ਜੀ।
ਤੇ ਇਹ ਹੈਗਾ ਬਾਈ ਘੱਗਰੇ।
ਹਾਂਜੀ।
ਤੇ ਇਹ ਤਾਂ ਖੈਰ ਅੱਜ ਵੀ ਲੋਕ ਪਾਉਂਦੇ ਆ, ਪਰ ਵਿਰਾਸਤ ਸਾਂਭ ਕੇ ਰੱਖਿਆ, ਡਿਜ਼ਾਈਨ ਬਦਲ ਗਿਆ।
ਜੀ।
ਹਾਂਜੀ, ਹਾਂਜੀ, ਓਲਡ ਘੱਗਰੇ ਨੇ ਇਹ।
ਹਾਂਜੀ, ਹਾਂਜੀ, ਆਹ ਘੱਗਰਾ।
ਹਾਂਜੀ, ਹਾਂਜੀ। ਤੇ ਟੈਲੀਵਿਜ਼ਨ ਬਾਈ ਦਾ। ਤੇ ਆਹ ਪੱਖਾ ਹੁੰਦਾ ਸੀਗਾ ਪਹਿਲਾਂ ਕੁਰਸੀਆਂ ਦਾ ਜਾਂ ਮੇਜ਼ ਤੇ ਧਰ ਕੇ।
ਹਾਂਜੀ, ਚੱਲਦਾ ਜੀ ਹੁਣ ਵੀ ਇਹ।
ਅੱਛਾ ਜੀ। ਇਹ ਕਿਸੇ ਟਾਵੇਂ ਟੱਲੇ ਘਰ ਦੇ ਹੁੰਦਾ ਸੀ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਤੇ ਲਾ ਦਿੰਦੇ ਹੁੰਦੇ ਸੀ।
ਹਾਂਜੀ, ਹਾਂਜੀ।
ਹਨਾ ਜੀ?
ਹਾਂਜੀ।
ਐਵੇਂ ਸੀ ਨਾ, ਹਨਾ?
ਹਾਂਜੀ।
ਹਾਂ।
ਆਹ ਫੋਨ ਹੈ ਜੀ ਓਲਡ। ਆਹ ਪਹਿਲੇ ਵੀ ਚੱਲਦਾ ਕੀਤਾ ਹੈ।
ਹਾਂਜੀ।
ਇਹਦਾ ਵੀ ਮਿਸਤਰੀ ਰਿਹਾ ਜੀ।
ਨਾ, ਹੁਣ ਤਾਂ ਹੈ ਨਹੀਂ ਜੀ ਕਿਸੇ ਕੋਲ, ਹੁਣ ਤਾਂ ਕਿਸੇ ਟਾਵੇਂ ਟੱਲੇ ਕੋਲੇ ਹੋਊ ਕਿਸੇ ਕੋਲੇ। ਹਾਂ, ਹਾਂ।
ਤੁਹਾਨੂੰ ਤਾਂ ਪਤਾ ਹੋਏਗਾ ਨਾ ਕਿ ਮੈਂ ਕਿਸ
ਬਲੈਕ ਐਂਡ ਵਾਈਟ ਟੀਵੀ ਹੈ ਜੀ, ਪਹਿਲਾਂ ਬਹੁਤ ਪੁਰਾਣੇ ਹੁੰਦੇ। ਟੈਕਸਲਾ ਦਾ ਜੀ ਨਾ, ਟੈਕਸਲਾ? ਟੈਕਸਲਾ ਹੀ ਮਸ਼ਹੂਰ ਸੀਗਾ। ਤੇ ਇੱਕ ਆਹ ਪੁਰਾਣੇ ਫੋਨ ਆ ਜਿਹੜੇ ਹੁਣ ਤਾਂ ਵੈਸੇ ਫਿਲਮਾਂ ਫੁਲਮਾਂ 'ਚ ਦੇਖਣ ਨੂੰ ਮਿਲਦੇ ਆ, ਤੇ ਬਾਈ ਨੇ ਰੱਖ ਰੱਖਿਆ ਦੇ ਓਏ। ਡਾਇਲ ਕੀਤਾ ਜਾਂਦਾ ਹੈ ਨਾ ਜੀ।
ਇਹ ਚਾਲੂ ਹਾਲਤ ਹੈ ਜੀ, ਕਨੈਕਸ਼ਨ ਦੇ ਚੱਲਦਾ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕਨੈਕਸ਼ਨ ਦੇ ਦੇਂਗੇ। ਆਹ ਸਾਡੇ ਫਾਦਰ ਪੈਨਸ਼ਨ ਫੌਜ 'ਚ ਆਏ ਸੀ ਜੀ।
ਅੱਛਾ।
ਤੇ ਉਹਨਾਂ ਦੀ ਫੋਟੋ ਆ।
ਇਹ ਕਿਹਨਾਂ ਜੀ ਤੁਹਾਡੇ?
ਮੇਰਾ ਫਾਦਰ ਸੀ।
ਅੱਛਾ ਜੀ।
ਇਹ ਉਹਨਾਂ ਦੇ ਸਰਟੀਫਿਕੇਟ ਆ 1934 ਦੇ।
1934 ਦੇ ਸਰਟੀਫਿਕੇਟ ਬਾਈ ਨੇ ਆਪਣੇ ਫਾਦਰ ਜੀ ਦੇ ਸਾਂਭ ਕੇ ਰੱਖੇ ਹੋਏ ਆ।
ਹਾਂ, ਆਹ 34 ਦਾ ਜੀ।
ਅੱਛਾ ਜੀ।
ਹਾਂਜੀ। ਆਹ ਨੌਸ਼ਹਿਰੇ ਦਾ, ਆਹ ਕੋਟੇ ਦਾ।
ਠੀਕ ਹੈ ਜੀ। ਬਾਈ, ਇਹ ਕੀ ਚੀਜ਼ ਆ, ਆਹ ਚੀਜ਼?
ਇਹ ਲੋਟ ਜੀ, ਹੁਣ ਵੀ ਫੌਜ 'ਚ ਪਾਣੀ ਰੱਖਦੇ ਜੀ ਆਪਦੇ ਬੰਨ ਨਾਲ, ਲੱਕ ਨਾਲ ਬੰਨ੍ਹ ਕੇ।
ਅੱਛਾ, ਅੱਛਾ, ਠੀਕ ਹੈ।
ਪੈਂਦੀ ਆ। ਆਹ ਉਸ ਸਮੇਂ ਦੇ ਨਕਸ਼ੇ ਦਿੱਤੇ ਹੋਏ ਜੀ ਉਹਨਾਂ ਨੇ, ਅੰਗਰੇਜ਼ਾਂ ਨੇ।
ਠੀਕ ਹੈ ਜੀ।
ਨਕਸ਼ੇ ਸੀ ਇਹਨਾਂ 'ਚ। ਸਮੇਂ ਨਾਲ ਕਾਗਜ਼ ਖਰਾਬ ਖਰੂਬ, ਵਿੱਚੇ ਪੈਨਸਲ, ਵਿੱਚੇ ਕਾਪੀ, ਵਿੱਚੇ ਨਕਸ਼ੇ, 1942 ਦਾ ਜੀ।
ਠੀਕ ਹੈ ਜੀ।
ਹਾਂ, ਇਹ ਇਹਨਾਂ ਦੇ ਲਾਇਸੈਂਸ ਵਗੈਰਾ।
ਤੇ ਬਾਈ, ਆਹ ਜਿਹੜੇ ਮੈਡਲ ਵਗੈਰਾ?
ਇਹ ਵੀ ਇਹਨਾਂ ਦੀ ਹੈ ਜੀ, ਮੇਰੇ ਫਾਦਰ ਦੀ।
ਅੱਛਾ, ਤੁਹਾਡੇ ਫਾਦਰ ਜੀ ਦੇ ਆ ਨਾ ਜੀ।
ਆਹ ਬਲਵੰਤ ਸਿੰਘ, ਉੱਤੇ ਨਾਂ ਵੀ ਲਿਖਿਆ ਉਹਨਾਂ ਦੇ।
ਠੀਕ ਹੈ ਜੀ।
ਇਹ ਸਾਹਮਣੇ ਜੀ ਅੰਗਰੇਜ਼ਾਂ ਵਾਲੇ ਦਿੱਤੇ ਹੋਏ ਜੀ, 1900 ਕੋਈ 35 ਦਾ, ਕੋਈ 34 ਦਾ ਜੀ। ਆਹ
ਆਹ ਵੀ ਉਹਨਾਂ ਦੀ ਹੋਣੇ ਜੀ, ਮਤਲਬ ਕਿ ਫੌਜ ਵਾਲਾ, ਹੈ ਨਾ?
ਇੱਕ ਦੋ ਕਿਤੇ ਹੋਰ ਦਿੱਤੇ ਆ ਉਹਨਾਂ ਦੇ ਆ, ਤੇ ਆਹ ਠੱਪਾ ਵਰਦੀ ਦਾ 1366 ਨੰਬਰ ਸੀ ਉਹਨਾਂ ਦਾ।
ਠੀਕ ਹੈ ਜੀ।
ਇਹ ਉਹਨਾਂ ਦਾ, ਆਹ ਵੀ ਉਹਨਾਂ ਦੀ ਆ। ਇਹ ਕੋਈ ਹੋਰ
ਇਹ ਬਾਈ ਦੇ ਫਾਦਰ ਜੀ ਦੇ ਹੋਣੇ।
ਹਾਂ। ਇਹ ਕੋਈ ਹੋਰ ਰਿਸ਼ਤੇ ਦੀ ਹੈ ਜੀ।
ਠੀਕ ਹੈ ਜੀ।
ਇਹ ਬਹੁਤ ਸੋਹਣੀ ਹੈ, ਕਿਸੇ ਠਾਕਰਾ ਸਿੰਘ ਦੀ ਸੀ, ਇੱਥੇ ਨਾਂ ਵੀ ਲਿਖਿਆ ਜੀ ਠਾਕਰਾ ਸਿੰਘ।
ਠੀਕ ਹੈ ਜੀ।
ਸਾਹਿਬ ਠਾਕਰਾ ਸਿੰਘ।
ਤੇ ਇਹ ਬਈ ਆਹ ਕੀ ਚੀਜ਼ ਹੈ ਆਹ?
ਇਹ ਚਰਖਾ, ਗਾਂਧੀ ਚਰਖਾ ਜੀ।
ਅੱਛਾ, ਬਾਈ ਕੋਲੇ ਗਾਂਧੀ ਚਰਖਾ ਵੀ ਪਿਆ ਦਾ ਯਾਰ।
ਹਾਂ।
ਕਹਿੰਦੇ ਹੁੰਦੇ ਗਾਂਧੀ ਚਰਖਾ ਕੱਤਦਾ ਹੁੰਦਾ ਸੀ, ਪਰ ਇਹ ਨਹੀਂ ਪਤਾ ਆਪਾਂ ਨੂੰ ਨਹੀਂ ਪਤਾ ਕੱਤਦਾ ਕਿ ਨਹੀਂ, ਪਰ ਇਹ ਵਿਰਾਸਤੀ ਹੈ।
ਲੋਕ।
ਹਾਂਜੀ, ਹਾਂਜੀ।
ਇਸੇ ਦੇ ਸੂਤ ਕੱਤਿਆ ਜੀ, ਉਵੇਂ ਧਰ ਗਿਆ ਕੋਈ।
ਅੱਛਾ ਜੀ, ਠੀਕ ਹੈ। ਕਿੱਥੋਂ ਜੀ? ਕਲਕੱਤੇ ਤੋਂ?
ਹਾਂਜੀ।
ਓਕੇ।
ਇਹ ਸੰਦੂਕ 'ਚ ਪਿਆ ਸੀ।
ਤੁਹਾਨੂੰ ਵੈਸੇ ਦੇ ਆਏ ਕਿ ਤੁਸੀਂ ਲੈ ਕੇ ਆਏ ਹੋ ਇਹ?
ਨਹੀਂ, ਦੇ ਗਿਆ ਸੀ।
ਠੀਕ ਹੈ ਜੀ।
ਦੇਖ ਕੇ ਅਗਲਾ ਕਹਿੰਦਾ ਸਾਡੇ ਘਰੇ ਪਿਆ ਹੀ ਹੈ ਯਾਰ।
Okay, okay.
ਹਾਂ, ਆਹ ਮੇਰੇ ਚਾਚੇ ਦੀ 1939 ਦੀ ਫੋਟੋ ਆ।
ਅੱਛਾ ਜੀ।
ਆਹ ਸੀ ਗੁਰਨਾਮ ਸਿੰਘ, ਚਾਚਾ ਸੀ ਗੁਰਜੰਟ ਸਿੰਘ, ਆਹ ਤਾਂ ਸਾਰੇ ਤਕਰੀਬਨ ਖਤਮ ਹੀ ਆ ਹੁਣ।
ਹਾਂਜੀ, ਹਾਂਜੀ।
1947 ਦੀ ਤੇ ਉਦੋਂ 20 ਸਾਲ ਦੇ ਹੋਣਗੇ।
ਠੀਕ ਹੈ ਜੀ।
ਆਹ ਵੀ ਫੋਟੋ ਜੀ, ਇਹਨਾਂ ਦੀ ਡੇਟ ਆ।
ਹਾਂਜੀ।
1934, ਆਹ 1934 ਦਾ ਫੋਟੋ ਜੀ।
ਠੀਕ ਹੈ ਜੀ। ਤੇ ਇਹ ਬਾਈ ਦਾ ਬਾਹਰਲਾ ਪਾਸਾ ਹੈਗਾ ਹਿੱਸਾ। ਤੇ ਆਹ ਬਣਾਇਆ ਹੋਇਆ ਸਮਾਨ ਬਾਈ ਨੇ।
ਆਹ ਓਲਡ ਚੁੱਲ੍ਹੇ ਜੀ ਪੁਰਾਣੇ।
ਹਾਂਜੀ, ਹਾਂਜੀ, ਇਹ ਤਾਂ ਹਾਂ, ਅੱਛਾ, ਆਹ ਦੂਸਰੇ ਆ ਨਾ ਇਹ, ਉਹ ਹਵਾ ਸਾਈਡ ਤੇ। ਹਾਂਜੀ, ਘੁੰਮਿਆ ਚੁੱਲ੍ਹੇ।
ਹਾਂ, ਇਹ ਧੂੰਏਂ ਵਾਲੇ ਫਿਰ ਅੰਗੀਠੀਆਂ ਵੀ ਇਹ ਚੱਲਦੀਆਂ।
ਤੇ ਆਹ ਬਾਈ ਨੇ ਮਧਾਣੀ ਮੇਰੇ ਖਿਆਲ ਪਾ ਕੇ ਰੱਖਿਆ, ਚੱਕਵਾਂ ਚੁੱਲ੍ਹਾ।
ਹਾਂ, ਆਹ ਸਟੋਵ ਆ ਗਿਆ ਆਪਣਾ 1900 ਆਪਣੇ 70 67 ਚ ਆਪਾਂ ਤੋਂ ਪਹਿਲਾਂ ਪਿੱਤਲ ਦੇ ਆਏ, ਪ੍ਰਭਾਤ ਦੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਇਹਦਾ ਸਟੋਪਾਂ ਦਾ ਕੰਮ ਹੁਣੀ ਥੋੜ੍ਹਾ ਟਾਈਮ ਹੀ ਹੋਇਆ ਜੀ ਖਤਮ ਹੋਏ ਨੂੰ, ਹੈ ਨਾ?
ਖਤਮ ਹੋ ਗਿਆ ਜੀ, ਹਾਂ।
ਹਾਂ।
ਬੰਦਾ ਬਦਲਦੇ ਰਿਹਾ ਜੀ ਬਸ।
ਹਾਂਜੀ, ਹਾਂਜੀ।
ਫਿਰ ਗੈਸ ਆ ਗਿਆ। ਆਹ ਛੱਜ ਆ ਜੀ, ਉਹ ਛੱਜਲੀ ਸੀ, ਇਹ ਛੱਜ ਆ।
ਹਾਂ, ਆਹ ਛੱਜ ਆ ਜੀ।
ਹਾਂਜੀ, ਹਾਂਜੀ। ਉਹ ਦਾਤ।
ਖੈਰ ਹੁਣ ਵੀ ਆਉਂਦੇ ਆ, ਪਰ ਉਹੋ ਜਿਹੀ ਗੱਲ ਨਹੀਂ ਬਣਦੀ ਹੁਣ ਤਾਂ।
ਕੁੱਟਣ ਵਾਸਤੇ ਵਰਤਦੇ ਨੇ ਇਹਨਾਂ ਨੂੰ ਜੀ।
ਕੁੱਟਣ ਵਾਸਤੇ ਆਉਂਦੇ ਵਿਆਹਾਂ ਦੇ ਵਿੱਚ। ਪਰ ਹਾਂਜੀ।
ਅੱਗੇ ਤਾਂ
ਨਾ ਜੀ, ਹੁਣ ਕਿੱਥੇ, ਹੁਣ ਤਾਂ ਪਤਾ ਹੀ ਨਹੀਂ ਕੁੜੀਆਂ ਨੂੰ ਕੀ ਹੁੰਦਾ।
ਹਾਂਜੀ, ਹਾਂਜੀ।
ਆਹ ਪਲਾ ਜੀ, ਪਲਾ, ਕੀ?
ਪਲੀ, ਇਹ ਡੋਰਾ, ਡੋਰਾ ਜੀ।
ਡੋਰਾ, ਤੇ ਆਹ ਪਲੀ। ਇਹ ਪਲੀ ਹੈ ਨਾ ਜੀ।
ਉਹ ਖੁਰਚਣੀ ਪਰਲੀ ਜੀ।
ਆਹ ਖੁਰਚਣੀ ਹੈ ਨਾ ਜੀ।
ਹਾਂਜੀ। ਇਹ ਡੋਈ।
ਅੱਛਾ ਜੀ।
ਪਰਲਾ ਮਸੱਦ ਜੀ, ਇਹਦੇ ਥੱਲੇ ਲੌਂਕੀ ਜਾਂਦਾ।
ਆਹ ਚਾਕੂ ਹੁੰਦੇ ਬਾਈ ਜੀ, ਪਹਿਲਾਂ ਹੁੰਦੇ ਸੀਗੇ ਚਾਕੂ, ਹਨਾ, ਇਹ ਘਰਾਂ ਦੇ ਵਿੱਚ, ਹਨਾ?
ਹੈ ਨਹੀਂ ਸੀ ਉਦੋਂ।
ਹਰ ਇੱਕ ਬਾਈ ਨੇ ਇੱਕ ਚੀਜ਼ ਦੇਖਣ ਵੀ ਜਿਹਨੂੰ ਨਹੀਂ ਵੀ ਪਤਾ ਲੱਗਦਾ ਨਾ, ਹਰ ਇੱਕ ਚੀਜ਼ ਆ ਬਾਈ ਨੇ ਲਿਖ ਕੇ ਲਾਈ ਹੋਈ ਇੱਥੇ। ਤੇ
ਉਹ ਦਾਤ ਪਿਆ ਜਿਹਨਾਂ ਸਾਗ ਚੀਰਦੇ ਨੇ, ਦੇਖੋ ਕਿੰਨਾ ਘਸਿਆ ਪਿਆ।
ਹਾਂ, ਇਹ ਬਹੁਤ ਪੁਰਾਣਾ ਦਾਤ ਹੈ ਜੀ ਨਾ।
ਥੱਪਣਾ, ਜਦੋਂ ਪਹਿਲਾਂ ਬੇਲ ਰੋਟੀਆਂ ਥੱਪਦੇ ਹੁੰਦੇ ਸੀ ਜੀ।
ਹਾਂਜੀ, ਹਾਂਜੀ।
ਇਹਦੇ ਉੱਤੇ ਥੱਪ ਕੇ ਨਾ ਰੋਟੀ ਫਿਰ।
ਹਾਂ, ਸਾਡੀ ਮਾਤਾ ਜੀ ਪਕਾਉਂਦੀ ਰਹੀ ਹੈ।
ਹਾਂਜੀ, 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 ਥੱਪ ਕੇ।
ਹਾਂਜੀ, ਹਾਂਜੀ।
ਇਹ ਤਾਂ ਬਾਅਦ ਚ ਆਇਆ ਜੀ ਵੇਲਣੇ ਤਾਂ।
ਹਾਂ।
ਇਹ ਚਾਟੀਆਂ ਪਈਆਂ ਉਵੇਂ ਜੀ, ਗੁੜ ਪਿਆ ਵਿੱਚ ਮਧਾਣੀਆਂ।
ਅੱਜ ਬਾਈ ਇੱਕ ਹੋਰ ਚੀਜ਼ ਦਿਖਾਈ ਤੁਹਾਨੂੰ ਬਾਈ ਨੇ ਕਿ ਵੀ ਆਪਦੇ ਘਰ ਦੇ ਵਿੱਚ ਆਹ ਵੀ ਚੀਜ਼ ਰੱਖੀ ਹੋਈ ਹੈ, ਕੋਠੀ। ਇਹ ਪਹਿਲਾਂ ਘਰ ਘਰ ਪਹਿਲਾਂ ਪੁਰਾਣੀਆਂ ਹੁੰਦੀਆਂ ਸੀਗੀਆਂ ਜੀ।
ਹਾਂਜੀ, ਹਾਂਜੀ। ਇਹਨਾਂ ਵਿੱਚ ਹੀ ਆਪਣੇ ਘਿਓ ਰੱਖਦੇ, ਇਹਨਾਂ 'ਚ ਰੋਟੀਆਂ ਰੱਖਦੇ ਜੀ।
ਤੇ ਆਹ ਮੁੱਠੀ ਜਿੰਦਾ ਬਾਈ ਨੇ ਅੱਜ ਵੀ ਲਾ ਰੱਖਿਆ। ਹਾਂਜੀ। ਇਹ ਝਲਾਨੀ ਜੀ, ਝਲਾਨੀ।
ਝਲਾਨੀ ਕਹਿੰਦੇ ਜੀ।
ਹਾਂ, ਝਲਾਨੀ ਜੀ, ਹੈ ਨਾ? ਹਾਂਜੀ, ਹਾਂਜੀ।
ਜ਼ਮਾਨਾ ਬਦਲ ਗਿਆ ਸਾਰਾ ਕੁਛ।
ਹਾਂਜੀ, ਹਾਂਜੀ, ਹੁਣ ਤਾਂ ਪਤਾ ਹੀ ਨਹੀਂ ਕਿਸੇ ਨੂੰ। ਹਾਂਜੀ। ਤੇ ਇਹ ਆ ਗਿਆ ਉਹ ਜੀ ਚਮਟਾ।
ਚਮਟਾ ਜੀ। ਹੁਣ ਵੀ ਹੈਗੇ ਆ।
ਹਾਂਜੀ, ਇਹ ਤਾਂ ਹੁਣ ਵੀ ਹੈਗੇ।
ਹੁੱਕੇ ਵੀ ਹੈਗੇ ਆ ਹੁਣ ਆਪਣੇ।
ਅੱਛਾ ਜੀ।
ਇਹ ਹੁੱਕੇ ਛੋਟੇ ਲਿਆਂਦੇ ਸੀ।
ਹਾਂਜੀ ਜੀ।
ਕਿਉਂ, 1870-75 ਚ ਸਿੰਘ ਸਭਾ ਬਣੀ ਆਪਣੇ।
ਅੱਛਾ ਜੀ।
ਤਕਰੀਬਨ ਆਪਣੇ ਘਰਾਂ 'ਚ ਨਾ ਤਮਾਕੂ ਦੀ ਵਰਤੋਂ ਬਹੁਤ ਸੀਗੀ।
ਠੀਕ ਹੈ ਜੀ।
ਚਿਲਮਾ, ਹੁੱਕੇ ਸਾਰੇ ਸੀ।
ਠੀਕ ਹੈ।
ਹੌਲੀ ਹੌਲੀ ਫਿਰ ਬਦਲਦਾ ਗਿਆ ਸਮਾਂ।
ਹਾਂਜੀ।
ਹਾਂ। ਜਦੋਂ ਧਰਮ ਦਾ ਪ੍ਰਭਾਵ ਜਿਹਾ ਪੈ ਗਿਆ, ਫਿਰ ਲੋਕਾਂ ਨੇ
ਹਾਂਜੀ, ਹਾਂਜੀ। ਬਾਈ, ਇਹ ਕੀ ਚੀਜ਼ ਆ?
ਇਹ ਸੈਂਟ ਛਿੜਕਣ ਵਾਸਤੇ ਹੈ ਜੀ।
ਅੱਛਾ, ਪੁਰਾਣਾ।
ਹਾਂ, ਖੋਲ੍ਹ ਕੇ ਨਾ, ਖੋਲ੍ਹ ਕੇ ਹੁਣ।
ਇਹ ਕਿੰਨਾ ਪੁਰਾਣਾ ਜੀ?
ਇਹ ਕੋਈ ਪਤਾ ਨਹੀਂ ਜੀ।
ਅੱਛਾ ਜੀ, ਹਾਂ।
ਇਹਦੇ ਸੈਂਟ ਪਾ ਕੇ ਜੀ।
ਅੱਛਾ ਜੀ, ਇਹ ਮੈਂ ਵੀ ਪਹਿਲੀ ਵਾਰੀ ਵੇਖਿਆ। ਤੇ ਇੱਕ ਨਾਲ ਬਾਈ ਇਹ ਨਾਲ ਪਈ ਚੀਜ਼ ਜਿਹੜੀ ਆਹ, ਉਹ ਪਰਲੇ ਪਾਸੇ।
ਇਹ ਸੁਰਮੇ ਦਾ ਨਹੀਂ ਹੈ ਜੀ। ਸੁਰਮੇ ਦਾ ਨਹੀਂ ਸਾਈ।
ਤੇ ਉਹ ਵੇਲਣਾ ਜੀ, ਹੈਂ?
ਵੇਲਣਾ ਤੇ ਚਕਲਾ ਜੀ ਪਿੱਤਲ ਦਾ।
ਅੱਛਾ, ਆਹ ਪਿੱਤਲ ਦਾ ਚਕਲਾ ਵੇਲਣਾ ਦੇਖੋ ਯਾਰ, ਹੁਣ ਤਾਂ ਲੱਕੜ ਦਾ ਹੈਗਾ, ਵੈਸੇ ਸੱਟ ਵੀ ਬਹੁਤ ਮਾਰਦਾ ਪਿੱਤਲ ਦਾ।
ਹਾਂਜੀ।
ਵੱਜਾ ਹੋਣਾ ਕਿਸੇ ਦੇ ਵੈਸੇ।
ਹਾਂਜੀ, ਹਾਂਜੀ।
ਤੇ ਆਹ ਮੋਰਨੀ ਜੀ, ਦੇਖੋ ਪਿੱਤਲ ਦੀ, ਪਹਿਲਾਂ ਦੀ, ਹਾਂ।
ਹਾਂਜੀ, ਇਹ ਚਾਹ ਪਾਉਣੀ ਪਿੱਤਲ ਦੀ।
ਹਾਂ, ਚਾਹ ਪਾਉਣੀ ਪਿੱਤਲ ਦੀ ਬਾਈ, ਬਹੁਤ ਪੁਰਾਣਾ ਸਮਾਨ ਹੈ ਨਾ।
ਕੱਦੂਕਸ।
ਇਹ ਹੈਗਾ ਕੱਦੂਕਸ।
ਲੈਂਪ ਜੀ ਉਹ ਜਿਹੜੇ ਆਪਾਂ ਵਰਤਦੇ ਹਾਂ।
ਹਾਂਜੀ, ਹਾਂਜੀ।
ਸਾਨੂੰ ਇੱਕ ਮਸਾਂ ਚਿਮਨੀ ਮਿਲੀ ਹੈ ਕਿਤੋਂ।
ਠੀਕ ਹੈ ਜੀ। ਤੇ ਆਹ ਬਾਈ ਆ, ਹਾਂ, ਟਿਫਨ ਆ ਗਿਆ ਨਾ ਜੀ।
ਹਾਂ, ਪਿੱਤਲ ਦਾ ਟਿਫਨ ਹੈ ਜੀ ਇਹ।
ਤੇ ਬਾਈ ਇਹ ਨਾਲ ਕੀ ਹੈ, ਇਹ ਟਿਫਨ ਦੇ ਨਾਲ ਪੀੜ੍ਹੀ?
ਇਹ ਗਲਾਸ ਹੈ ਜੀ।
ਅੱਛਾ।
ਸ਼ੋਅ ਵਜੋਂ ਮਤਲਬ ਕਿ ਪੈਗ ਪੂਗ ਕਿਸੇ ਨੇ।
ਠੀਕ ਹੈ। ਅੱਛਾ, ਅੱਛਾ, ਪੈਗ ਵਾਲਾ ਗਲਾਸ ਆ ਵੀ।
ਹਾਂਜੀ, ਹਾਂਜੀ।
ਆ ਬਾਈ ਕਹਿੰਦਾ ਪੈਗ ਵਾਲਾ ਗਲਾਸ ਆ, ਦੇਖੋ ਹੈ ਨਾ।
ਹਾਂਜੀ, ਹਾਂਜੀ। ਕਿੰਨੀਆਂ ਸੋਹਣੀਆਂ ਚੀਜ਼ਾਂ ਬਣੀਆਂ।
ਹਾਂ, ਬਹੁਤ ਘੈਂਟ ਚੀਜ਼ਾਂ ਬਾਈ।
ਤੁਰ ਗਈਆਂ ਜੀ, ਕਬਾੜੀਆਂ ਨੇ ਸਾਡੇ ਕਿਹਾ ਬੱਚੇ ਭਾਂਡਿਆਂ।
ਅੱਛਾ ਜੀ।
ਕੋਈ ਚੀਜ਼ ਅਲੱਗ ਆਉਂਦੀ ਸਾਨੂੰ।
ਤੁਰ ਗਈ ਵਿਰਾਸਤ ਸਾਰੀ, ਹੈ ਨਾ ਜੀ ਇਹ।
ਬਾਟੀਆਂ, ਇਹ ਗੜਵੀਆਂ ਜੀ, ਇਹ ਤੂੰਬਾ, ਇਹ ਜੱਗ ਆ ਗਏ, ਕੁੱਕੜ ਜੱਗ, ਕੌਲੀਆਂ, ਆਹ ਛੰਨੇ।
ਬਾਈ, ਨਵੀਂ ਪਨੀਰੀ ਨੂੰ ਬੇਨਤੀ ਹੈ ਕਿ ਬਾਈ ਕੋਲ ਨਾ ਲੰਘਦੇ ਟੱਪਦੇ ਜ਼ਰੂਰ ਵੇਖ ਕੇ ਜਾਇਆ ਕਰੋ ਯਾਰ। ਕੋਈ ਟਿਕਟ ਨਹੀਂ ਇਹਨਾਂ ਕੋਲੇ, ਖੁੱਲ੍ਹਾ ਹੈਗਾ, ਕੋਈ ਟਿਕਟ ਵਗੈਰਾ ਨਹੀਂ ਲੱਗਦੀ ਇੱਥੇ। ਆਹ ਲੱਕੜ ਦੀਆਂ ਕੁਰਸੀਆਂ ਆ ਗਈਆਂ।
ਹਾਂਜੀ, ਹਾਂਜੀ, ਇਹ ਵੀ ਭੀਖੀ ਤੋਂ ਲਿਆਂਦੀਆਂ ਜੀ।
ਅੱਛਾ ਜੀ।
50 ਸਾਲ ਪਹਿਲਾਂ ਟੈਂਟ ਹੁੰਦਾ ਸੀ ਇਹਦਾ।
ਠੀਕ ਹੈ ਜੀ।
ਹਾਂਜੀ, ਹਾਂਜੀ। ਇਹ ਵੀ ਸਾਰੇ ਗੇਮਾਂ ਜੀ ਆ।
ਅੱਛਾ।
ਇਹ ਵੀ ਆ ਨਾ, ਇਹ ਵੀ ਸਾਰੇ ਗੇਮਾਂ ਰੱਖੀਆਂ ਮਦਾਰੀਆਂ ਵਾਲੀਆਂ।
ਇਹ ਅੱਛਾ, ਉਹ ਜਿਹੜੇ ਵਿੱਚ ਦੀ ਕੜੇ ਜਿਹੇ ਟੱਪਦੇ ਹੁੰਦੇ ਸੀ, ਹੈ ਨਾ ਜੀ?
ਉਹ ਆਏ ਨੇ।
ਹਾਂਜੀ। ਤੇ ਬਾਈ ਜੀ, ਆਹ ਕੀ ਹੈ ਥੱਲੇ ਪਿਆ ਜਿਹੜਾ, ਇਹ ਥੱਲੇ ਵਾਲਾ ਕੀ ਹੈ?
ਦੱਸ ਦੇ ਤੁਹਾਨੂੰ। ਇਹ ਗੇਮਾਂ ਆਪਣੇ ਮਦਾਰੀ ਆਉਂਦੇ ਖੇਤ ਸੱਥਾਂ 'ਚ।
ਠੀਕ ਹੈ ਜੀ।
ਉਹ ਜਾਂਦੇ ਖੇਡਣ। ਆਹ ਵੀ ਗੇਮ ਹੈ ਜੀ, ਆਹ ਵੀ ਗੇਮ ਆ। ਹੁਣ ਬੱਚਾ ਨਾ ਇਹ, ਬਾਹਰ ਕੱਢਣਾ ਹੈ, ਫਿਰ ਚਲਾਉਣ ਲਈ ਲਵਾ ਲਾਂਗੇ।
ਹਾਂਜੀ, ਹਾਂਜੀ। ਇਹ ਕਿਵੇਂ ਕੱਢਦੇ ਤੁਸੀਂ?
ਬਾਹਰ ਬਣਦੀ ਇਹਦੇ 'ਚ। ਵਿੱਚ ਪੈ ਗਿਆ।
ਇਹ ਤਾਂ ਜੇ ਉੱਦਾਂ ਦੇਖੀਏ ਤਾਂ ਨਿਕਲਦਾ ਹੀ ਲੱਗਦਾ ਨਹੀਂ ਵੀ ਨਿਕਲ ਜੂ ਨਾ।
ਇਹ ਬਣਦੀ ਹੈ।
ਅੱਛਾ ਜੀ।
ਹਾਂਜੀ, ਅੜੀ ਬਣਦੀ ਹੈ। ਬਸ ਇਹਨੂੰ ਥੱਲੇ ਦੀ, ਇਹਨੂੰ ਥੱਲੇ ਦੀ ਕਰਤਾ, ਅੰਦਰ ਜਾ ਵੜਿਆ।
ਠੀਕ ਹੈ ਜੀ।
ਹਾਂਜੀ। ਇਹ ਬਰਮਾ ਪੁਰਾਣਾ ਓਲਡ ਇਹ ਐਂ ਘੁੰਮਦਾ ਜੀ।
ਇਹ ਹਾਂ, ਇਹ
ਇਹ ਕਢਾਈ ਵਾਲਾ ਬਰਮਾ ਜੀ।
ਅੱਛਾ ਜੀ।
ਇਹ ਵੀ ਗੇਮ ਹੈ ਰੱਸੀ ਕੱਢਣ ਦੀ, ਆਹ ਵੀ ਗੇਮ ਹੈ, ਦੇਖੋ ਪਿੱਛੇ ਪੇਚਕਸ।
ਅੱਛਾ, ਇਹ ਵੀ ਗੇਮ ਹੈ ਜੀ।
ਹਾਂਜੀ। ਪੇਚਕਸ ਦਾ ਜੀ ਵਿੱਚ ਕਿਹੜਾ ਗੇਮ ਹੈ ਦੇਖੋ।
ਠੀਕ ਹੈ ਜੀ।
ਕਿਹੜੇ ਹਿਸਾਬ
ਇਹ ਕਿਹੜੇ ਹਿਸਾਬ ਨਾਲ ਵਿੱਚ ਕਸਿਆ ਹੋਇਆ ਹੈ ਨਾ? ਕਿਆ ਬਾਤ ਹੈ ਯਾਰ। ਯਾਰ, ਬਹੁਤ ਸੋਹਣੀ ਗੱਲ ਹੈ। ਬਾਈ ਜੀ, ਆਪਣਾ ਪੂਰਾ ਐਡਰੈਸ ਦੱਸਿਓ ਬੋਲ ਕੇ।
ਸਵਰਨ ਸਿੰਘ।
ਹਾਂਜੀ।
ਪਿੰਡ ਬੁਰਜ ਗਿੱਲ।
ਠੀਕ ਹੈ ਜੀ।
ਤਹਿਸੀਲ ਫੂਲ।
ਹਾਂਜੀ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ।
ਨੰਬਰ ਆ ਮੇਰਾ 98727 29360।
ਠੀਕ ਹੈ।
ਹਰ ਬੋਰਡ ਤੇ ਵੀ ਲਿਖਿਆ ਹੋਇਆ ਹੈ।
ਠੀਕ ਹੈ ਜੀ।
ਆਹ ਰੈਗੂਲੇਟਰ ਉਹ ਸੁੱਚਾਂ ਪੁਰਾਣੀਆਂ ਜੀ।
ਆਹ ਪੁਰਾਣਾ ਇਸ ਰੈਗੂਲੇਟਰ ਵਗੈਰਾ ਜੋ ਹੈਗਾ, ਹਾਂਜੀ, ਪਹਿਲਾਂ ਦਾ।
ਹਾਂਜੀ। ਉਹ ਵੀ ਚੱਲਦਾ ਜੀ, ਅਜੇ ਕੰਮ ਕਰਦਾ। ਨੁੱਕ ਬਹੁਤ ਹੌਲੀ ਅੱਗੇ ਵਧਿਆ ਜੀ।
ਹਾਂਜੀ, ਹਾਂਜੀ।
ਨੁੱਕ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਇਹ ਡਬਲੀ ਪੈਸੇ ਜੀ, ਇਹ ਆਪਣੇ ਘਰਾਂ 'ਚ ਵਰਤਦੇ ਨੇ, 100 ਸਾਲ ਪੁਰਾਣੇ।
ਅੱਛਾ ਜੀ, ਹਾਂਜੀ ਹਾਂਜੀ, ਆਹ ਡਬਲੀ ਪੈਸੇ।
ਹਾਂ, ਸੰਨ ਲਿਖਿਆ ਹੋਇਆ ਉੱਤੇ, 1870, 1939, ਇਹਨਾਂ ਤੇ ਸੰਨ ਆ ਸਾਰਿਆਂ ਦੇ।
ਅੱਛਾ ਜੀ।
ਗੈਸਾਂ ਜਿਹਨਾਂ ਅਸੀਂ ਧੋ ਦਿੰਦੇ ਹਾਂ, ਫਿਰ ਮੈਲੇ ਹੋ ਜਾਂਦੇ ਆ। ਆਹ ਗਲੀ ਵਾਲਾ ਪੈਸਾ। ਸਾਰੇ ਓਲਡ ਆ ਜੀ।
ਅੱਛਾ ਜੀ।
ਇਹ ਸਾਨੂੰ ਫੱਟੀਆਂ ਦੇ ਗਿਆ ਸੀ ਕੋਈ, ਫੱਟਿਆਂ ਦੇ ਸ਼ੇਅਰ ਲਿਖਤੇ ਸੀ, ਜਿਹਨਾਂ ਪੜ੍ਹਦੇ ਰਹੇ ਹਾਂ।
ਠੀਕ ਹੈ। ਇਹ ਤਾਂ ਸਾਡੇ ਵੀ ਪਈਆਂ ਫੱਟੀਆਂ।
ਹਾਂ, ਪੋਚ ਕੇ ਨਾ ਇਹਨੂੰ ਆਪਾਂ ਫਿਰ ਲਿਖਦੇ ਰਹੇ ਹਾਂ।
ਠੀਕ ਹੈ, ਹਾਂਜੀ ਹਾਂਜੀ, ਇਹ ਤਾਂ ਫਿਰ ਮੈਂ ਬਥੇਰੇ ਲਿਖਿਆ ਜੀ।
ਗਿੱਦੜ ਪੀੜ੍ਹੀ ਜੀ।
ਅੱਛਾ, ਹਾਂਜੀ, ਆਹ ਦੇਖ ਲਓ ਗਿੱਦੜ ਪੀੜ੍ਹੀ ਆ ਬਾਈ ਜੀ, ਕਿ ਨਹੀਂ ਦੇਖੀ ਤਾਂ ਜ਼ਰੂਰ ਦਰਸ਼ਨ ਕਰ ਲਓ ਇਹਦੇ।
ਦਰਖਤ ਦੀ, ਦਰਖਤ ਦੀ ਹੈ ਜੀ।
ਹਾਂ, ਦਰਖਤ ਤੇ ਲੱਗਦੀ ਹੁੰਦੀ ਸੀ। ਇਹ ਆਪਣਾ ਦੀਵਾਲੀ ਵੇਲੇ ਹਨਾ ਉਹ ਕਰ ਦਿੰਦੇ ਸੀ ਮਸਾਲ, ਮਸਾਲ 'ਚ ਹਨਾ।
ਤੇਲ ਪਾ ਕੇ ਮਸਾਲ ਸਜਾਉਂਦੇ ਆ।
ਹਾਂਜੀ ਹਾਂਜੀ। ਤੇ ਇੱਕ ਆਪਣੇ ਘਰਾਂ ਦੇ ਵਿੱਚ ਪਹਿਲਾਂ ਵੀ ਕੀ ਕਹਿੰਦੇ ਸੀ ਬਾਈ ਜੀ ਇਹਨੂੰ ਆਹ?
ਇਹ ਟਾਂਡ ਵਗੈਰਾ ਜੀ।
ਟਾਂਡ, ਹਨਾ?
ਛੋਟੀ ਟਾਂਡ, ਵੱਡੀ ਟਾਂਡ ਜੀ, ਆਲੇ ਵਗੈਰਾ।
ਠੀਕ ਹੈ ਜੀ। ਤੇ ਆਹ ਬਾਈ ਦਾ ਇੱਧਰ ਕਰੰਸੀ ਆ ਗਈ ਇੱਧਰੋਂ।
ਹਾਂ, ਇਹ ਪੁਰਾਣੀ ਓਲਡ ਕਰੰਸੀ ਆ ਜੀ, ਜਿਵੇਂ 15 ਦੇਸ਼ਾਂ ਦੀ, ਜਿਵੇਂ ਕੋਈ ਆ ਜਾਂਦਾ ਭੈਣ ਭਾਈ, ਜੇਬ 'ਚ ਹੁੰਦੀ ਹੈ ਜੀ, ਉਹ ਦੇ ਜਾਂਦੇ ਸਾਨੂੰ।
ਅੱਛਾ ਜੀ।
ਦਿੰਦੇ ਜੀ ਉਹ।
ਠੀਕ ਆ, ਆਹ ਪੁਰਾਣੀ ਕਰੰਸੀ ਆ।
ਬੰਦਾ ਦੇਖ ਲੇ। ਹਾਂਜੀ। 15 ਦੇਸ਼ਾਂ ਦੀ ਹੈ ਜੀ।
15 ਦੇਸ਼ਾਂ ਦੀ। ਹਾਂਜੀ। ਲਓ ਜੀ, 15 ਦੇਸ਼ਾਂ ਦੀ ਪੁਰਾਣੀ ਕਰੰਸੀ।
ਹਾਂਜੀ, ਵਿੱਚ ਭਾਰਤ ਦੀ ਵੀ ਹੈਗੀ ਆ।
ਹਾਂਜੀ, ਆਹ ਪਏ ਨੋਟ ਹਨਾ।
ਹਾਂਜੀ, ਇਹ ਸਾਈਕਲ ਦਾ ਬਿੱਲ ਆ ਜੀ, 1957 ਦਾ।
ਠੀਕ ਹੈ ਜੀ।
141 ਰੁਪਈਆਂ ਦਾ।
ਅੱਛਾ ਜੀ।
ਇਹ ਅਖਬਾਰ ਦੀ ਕਟਿੰਗ ਮਿਲੀ ਹੈ ਸਾਨੂੰ, 128 ਸਾਲ ਪੁਰਾਣੀ।
ਖਾਲਸਾ ਅਖਬਾਰ ਲਾਹੌਰ ਆ ਨਾ ਜੀ?
ਹਾਂਜੀ, ਹਾਂਜੀ। ਇਹ ਅਸੀਂ ਨੋਟ ਕਰਤੇ ਵੀ ਦੇਖਣ ਨੂੰ, ਉਵੇਂ ਮੋਹਰਾਂ ਦੇਖੋ ਉਸ ਸਮੇਂ 'ਚ।
ਹਾਂਜੀ, ਹਾਂਜੀ।
ਮਤਲਬ ਅਖਬਾਰ ਲਾਹੌਰ ਤੋਂ ਛਪਿਆ ਵਾ ਜੀ।
ਠੀਕ ਹੈ ਜੀ। ਬਾਈ ਜੀ, ਬਹੁਤ ਸੋਹਣੀ ਚੀਜ਼ ਹੈ। ਤੇ ਇਹ ਬਾਈ ਦਾ ਨਕਸ਼ਾ ਜਿੱਥੇ ਬਾਈ ਨੇ ਬਣਾਇਆ ਆਪਣੀ ਵਿਰਾਸਤੀ।
ਬਾਹਰਲੀ ਫੋਟੋ ਹੈ।
ਹਾਂ, ਬਾਹਰਲੀ ਫੋਟੋ ਹੈ।
ਹਾਂਜੀ। ਇਹ ਸਾਡੀ ਮਾਤਾ ਟੂਣੇ ਕਰਦੇ ਹੁੰਦੇ ਸੀ, ਉਹ ਵੀ ਲਿਖਦੇ ਨੇ।
ਅੱਛਾ। ਕਿਵੇਂ? ਅੱਛਾ।
ਦੰਦ ਜਾੜ ਦਾ ਕੋਈ ਦੰਦ।
ਅੱਛਾ, ਇਹ ਕਹਿੰਦੇ ਵੀ ਸਾਡੀ ਮਾਤਾ ਨਾ ਟੂਣਾ ਕਰ ਦਿੰਦੀ ਸੀ ਦੰਦ ਜਾੜ ਦਾ, ਤੇ ਆਹ ਉਹਨਾਂ ਨੇ ਬਾਈ ਜੀ ਨੇ ਲਿਖ
ਮੂੰਹ ਖੜਦਾ ਜੀ, ਦੰਦ ਕਨੇਡੂ ਨਾਰਵੇ ਦਾ।
ਤੇ ਇਹ ਨਾ ਬਹੁਤ ਵਧੀਆ ਚੀਜ਼ਾਂ ਜੀ।
ਹਾਂਜੀ।
ਤੇ ਆਹ ਲਿਖਿਆ ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ।
ਪਵਾ ਦੇ ਦੇਖੋ, ਇਹ ਵੀ ਕਲਾ ਕੇ ਦੇਖੋ।
ਕਲਾ ਹਨ, ਹਾਂਜੀ, ਹਾਂਜੀ।
ਨਿੱਕੀ ਨਿੱਕੀ ਚੀਜ਼ ਬਣਾਈ ਹੋਈ।
ਹਾਂਜੀ।
ਬਰੋਬਰ।
ਤੇ ਹੁਣ ਚੱਲਦੇ ਆਪਾਂ ਬਾਹਰ। ਆਹ ਬਾਈ ਦੇ ਲੱਗੇ ਹੋਏ ਆ ਫੁੱਲ ਬਗੀਚੇ।
ਇਹ ਵੀ ਵੱਡੀ ਇੱਟ ਲਿਆ ਕੇ, ਛੋਟੀ ਇੱਟ ਲਾਈ ਵੀ ਆ।
ਅੱਛਾ ਜੀ।
ਕੱਟ ਕੱਟ ਕੇ ਨਾ।
ਇਹ ਫਿਰ ਕੱਟ ਕੇ ਲਾਈ ਜੀ ਇੱਟ?
ਹਾਂਜੀ, ਕੱਟ ਕੇ ਲਾਈ ਆ।
ਠੀਕ ਹੈ ਜੀ।
ਦੋ ਤਿੰਨ ਟਰਾਲੀਆਂ ਲਿਆ ਕੇ ਨਾ ਕਿਤੋਂ ਅਸੀਂ ਕਿਲੇ ਦੀਆਂ।
ਹਾਂਜੀ।
ਹਵੇਲੀ ਦੀਆਂ, ਫਿਰ ਕੱਟ ਕੇ ਲਾਈ।
ਠੀਕ ਹੈ ਜੀ। ਤੇ
ਇਹ ਪਤਾ ਕਿੰਨੀਆਂ ਪੁਰਾਣੀਆਂ ਜੀ। ਇਹ ਉਧਰੋਂ ਚੱਲਦਾ ਜੀ ਪਾਣੀ ਨਾਲ।
ਅੱਛਾ, ਪਾਣੀ ਨਾਲ ਚੱਲਦਾ। ਠੀਕ ਹੈ ਜੀ।
ਲੀਕ ਹੋਇਆ ਵਾ।
ਠੀਕ ਹੈ ਜੀ। ਇਹ ਚੱਲੀ ਜਾਂਦਾ ਫੁਹਾਰਾ। ਠੀਕ ਹੈ। ਲਓ ਜੀ, ਆਹ ਬਾਈ ਦਾ ਆਲਾ ਦੁਆਲਾ ਰੋਡ ਜਾਂਦਾ ਜੀ, ਰਾਮਪੁਰਾ ਸਲਾਬਤ ਰੋਡ, ਸਲਾਬਤਪੁਰਾ ਰੋਡ। ਤੇ ਚਲੋ ਠੀਕ ਆ ਬਾਈ ਜੀ, ਸਾਨੂੰ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਤੇ ਲੰਘਦੇ ਟੱਪਦੇ ਬਾਈ ਜ਼ਰੂਰ ਆ ਕੇ ਜਾਇਆ ਕਰੋ।